ਦੇਖੋ, ਮੇਲੇ ਸੁਣੇ ਕਬੱਡੀ ਦੇ, ਮੇਲੇ ਸੁਣੇ ਸੂਰਬੀਰ ਯੋਧਿਆਂ ਦੇ, ਮੇਲੇ ਸੁਣੇ ਸ਼ਹੀਦਾਂ ਦੇ।
ਹੂੰ
ਆਹ ਨਵਾਂ ਹੀ ਮੇਲਾ ਗੇ ਮੇਲਾ, ਮੈਨੂੰ ਤੇ ਸਮਝ ਨਹੀਂ ਆਈ। ਪਹਿਲਾਂ ਤੇ ਕਈਆਂ ਨੂੰ ਪਤਾ ਹੀ ਨਹੀਂ ਲੱਗਾ।
ਹੂੰ
ਔਰ ਇਹਨਾਂ ਦੀਆਂ ਹਰਕਤਾਂ ਤੁਸੀਂ ਵੇਖੋ, ਇੰਨੀਆਂ ਗੰਦੀਆਂ ਹਰਕਤਾਂ ਕਰਕੇ ਅੱਜ ਤੇ ਬੱਚਿਆਂ ਦੇ ਵਿੱਚ ਬਹਿ ਕੇ ਤੁਸੀਂ ਵੀਡੀਓ ਨਹੀਂ ਦੇਖ ਸਕਦੇ।
ਹੂੰ
ਚੰਗੇ ਭਲੇ ਵਾਲ ਕਟਾਏ ਆ, ਕਿਤੇ ਇੱਧਰ ਨੂੰ ਕੱਪੜੇ, ਕਿਤੇ ਇੰਨੀਆਂ ਗੰਦੀਆਂ ਹਰਕਤਾਂ ਕਰਦੇ ਔਰ ਇੰਨੇ ਗਲਤ ਵਰਡ ਯੂਜ਼ ਕਰਦੇ ਆ। ਇਹਨਾਂ ਲਈ ਮੈਂ ਤੇ ਇੱਕ ਛਿੱਤਰ ਦਿੱਤਾ, ਆਰਡਰ ਦਿੱਤਾ ਸੀ ਲੋਹੇ ਦੇ ਦਾ, ਤੇ ਉਹ ਟੰਗਿਆ ਬਾਹਰ ਉੱਥੇ ਵੀ ਤੁਸੀਂ ਆਓ ਸਹੀ, ਇੱਥੇ ਪੈਰ ਰੱਖ ਕੇ ਵਿਖਾਓ। ਨਾ ਤੇ ਮੈਨੂੰ ਕਿਸੇ ਬੰਦੇ ਦੀ ਪਰਵਾਹ ਸੀ ਤੇ ਨਾ ਮੈਂ ਕਿਸੇ ਵੱਲ ਵੇਖਣਾ ਸੀ। ਗੱਲ ਤਾਂ ਦੱਸੋ ਵੀ ਸਰਦਾਰ ਇਦਾਂ ਦੇ ਹੁੰਦੇ ਆ?
ਹੂੰ
ਗਾਣਾ ਲਾ ਕੇ ਦਲਜੀਤ ਦਾ, ਮਗਰ ਦਲਜੀਤ ਵੀ ਕਿਤੇ ਦੁਖੀ ਦੁਖੀ ਹੁੰਦਾ ਹੋਣਾ ਵਾ, ਗਾਣਾ ਲਾਤਾ ਵੀ ਪੰਜਾਬੀ ਆ ਕੇ ਪੰਜਾਬੀ ਇਦਾਂ।
ਆ ਪੰਜਾਬੀ ਆ ਗਏ।
ਲੇਕਿਨ ਸੋਨੂ ਜੀ, ਇਹ ਕਾਰਨ ਕੀ ਲੱਗਦਾ? ਬਹੁਤ ਜ਼ਿਆਦਾ ਤਾਦਾਦ ਵੱਧਦੀ ਜਾ ਰਹੀ ਇਹਨਾਂ ਦੀ, ਤੁਹਾਨੂੰ ਕੀ ਕਾਰਨ ਲੱਗਦਾ ਇਹਦੇ ਪਿੱਛੇ ਸਾਰਾ ਹੀ?
ਕਾਰਨ ਦੇਖੋ ਜੀ, ਇਹ ਕਾਰਨ ਕਈ ਲੋਕ ਤੇ ਜਿਹੜੇ ਆ ਉਹ ਸ਼ੌਂਕ ਨਾਲ ਬਣਨ ਡਏ ਆ।
ਹੂੰ
ਜਿਹੜੀ ਤੇਜ਼ੀ ਨਾਲ ਇਹਨਾਂ ਦੀ ਤਾਦਾਦ ਵਧਣ ਡਈ ਆ, ਇਹ ਕਿਤੇ ਨਾ ਕਿਤੇ ਸੋਚਣਾ ਪਊਗਾ।
ਹੂੰ
ਡਰਾਮੇਬਾਜ਼ ਨੇ ਜਿੰਨੇ ਲੀਡਰ ਨੇ ਹਰ ਪਾਰਟੀ ਦੇ, ਇਹ ਡਰਾਮੇਬਾਜ਼ ਨੇ ਜਿਹੜੇ ਖਾਲਸੇ ਦੀ ਜਨਮ ਭੂਮੀ ਨੂੰ।
ਤੁਸੀਂ ਵੀ ਤੇ ਲੀਡਰ ਹੋ। ਅੰਮ੍ਰਿਤਸਰ ਦੀ ਧਰਤੀ ਤੇ ਸਤਾਈ ਤਰੀਕ ਨੂੰ ਹੋਣ ਵਾਲੀ ਗੇ ਪਰੇਡ ਨੂੰ ਲੈ ਕੇ ਜਦੋਂ ਵਿਵਾਦ ਛਿੜਿਆ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ ਅਤੇ ਕਈ ਆਗੂ ਉਸ ਜਗ੍ਹਾ ਤੇ ਪਹੁੰਚਦੇ ਹੋਏ ਨਜ਼ਰ ਆਏ, ਜਿਸ ਤੋਂ ਬਾਅਦ ਲਗਾਤਾਰ ਹੀ ਸਰਬਜੀਤ ਸਿੰਘ ਸੋਨੂ ਜੰਡਿਆਲਾ ਵੱਲੋਂ ਖੁਦ ਇਹ ਸਾਰੀ ਕਮਾਂਡ ਆਪਣੇ ਹੱਥ ਵਿੱਚ ਲਿੱਤੀ ਗਈ ਅਤੇ ਉਸ ਤੋਂ ਬਾਅਦ ਇੱਕ ਪ੍ਰੋਗਰਾਮ ਕਰਵਾਉਣ ਦੀ ਸ਼ੁਰੂਆਤ ਕੀਤੀ ਗਈ ਜਨਰਲ ਹਰਬਖਸ਼ ਸਿੰਘ ਹੁਣਾਂ ਦੀ, ਜਿਸ ਨੂੰ ਲੈ ਕੇ ਸੋਨੂ ਜੰਡਿਆਲਾ ਹੁਣੇ ਸਾਡੇ ਨਾਲ ਮੌਜੂਦ ਨੇ। ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜੇਕਰ ਅੰਮ੍ਰਿਤਸਰ ਦੇ ਵਿੱਚ ਗੇ ਪਰੇਡ ਹੁੰਦੀ ਤਾਂ ਕੀ ਅੰਮ੍ਰਿਤਸਰ ਦੇ ਹਾਲਾਤ ਹੁੰਦੇ। ਸੋਨੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰ੍ਹਾਂ ਕਿ ਸਤਾਈ ਤਰੀਕ ਨੂੰ ਗੇ ਪਰੇਡ ਹੋਣੀ ਸੀ, ਉਸ ਤੋਂ ਬਾਅਦ ਤੁਸੀਂ ਬਹੁਤ ਸਾਰੇ ਜਿਹੜੇ ਨੇ ਪ੍ਰੋਟੈਸਟ ਵੀ ਕੀਤੇ, ਬਹੁਤ ਸਾਰੇ ਤੁਹਾਡੀਆਂ ਜਿਹੜੀਆਂ ਖਬਰਾਂ ਵੀ ਸਾਹਮਣੇ ਆਈਆਂ, ਜਿਸ ਵਿੱਚ ਸਾਫ਼ ਤੌਰ ਤੇ ਤੁਸੀਂ ਕਿਹਾ ਕਿ ਗੇ ਪਰੇਡ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਏਗੀ। ਤਾਂ ਹੁਣ ਜਨਰਲ ਹਰਬਖਸ਼ ਸਿੰਘ ਹੁਣਾਂ ਦਾ ਜੋ ਹੈ ਉੱਥੇ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ, ਕਿੰਨੀ ਤਰੀਕ ਨੂੰ ਪ੍ਰੋਗਰਾਮ ਹੈ ਤਾਂ ਕੀ ਕੀ ਰੂਪਰੇਖਾ ਰੱਖੀ ਗਈ ਹੈ ਇਹਦੀ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਜਿਹੜੀ ਗੁਰੂ ਨਗਰੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਨਗਰੀ, ਜਿਹੜੀ ਸ਼ਹੀਦਾਂ ਦੀ ਧਰਤੀ ਆ, ਜਿੱਥੇ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗਿਆਂ ਦੇ ਇਤਿਹਾਸ ਹੋਣ, ਬਾਬਾ ਦੀਪ ਸਿੰਘ ਵਰਗੇ ਯੋਧੇ ਜਰਨੈਲਾਂ ਦੇ ਇਤਿਹਾਸ ਹੋਣ, ਔਰ ਜਿਸ ਤਖਤ ਤੇ ਪੂਰਾ ਵਰਲਡ ਝੁਕਦਾ ਹੋਵੇ ਆਣ ਕੇ, ਤੇ ਉਸ ਧਰਤੀ ਨੂੰ ਚੁਣਿਆ ਜਾਵੇ ਪੰਜਾਬ ਦੇ ਵਿੱਚੋਂ ਜਾਣ ਬੁੱਝ ਕੇ, ਔਰ ਸ਼ਰਾਰਤ ਦੇ ਨਾਲ ਉਹੀ ਜਗ੍ਹਾ ਚੁਣੀ ਜਾਵੇ ਜਿੱਥੇ ਦੇਸ਼ ਦਾ ਫਲੈਗ ਝੂਲਦਾ ਹੋਵੇ ਔਰ ਜਿੱਥੇ ਜਲਿਆਂ ਵਾਲੇ ਬਾਗ 'ਚ ਸ਼ਹੀਦ ਹੋਏ ਉਹ ਸਾਰੇ ਸ਼ਹੀਦਾਂ ਦੇ ਨਾਂ ਲਿਖੇ ਹੋਣ, ਤੇ ਐਸੀ ਜਗ੍ਹਾ ਨੂੰ ਚੁਣਿਆ ਜਾਵੇ, ਟਾਰਗੇਟ ਕੀਤਾ ਜਾਵੇ।
ਹੂੰ
ਘਰਾਂ 'ਚ ਵੀਡੀਓ ਪਾਉਣ ਨਾਲ ਕੁਝ ਨਹੀਂ ਹੁੰਦਾ, ਗਰਾਊਂਡ ਲੈਵਲ ਤੇ ਜਾ ਕੇ ਦੇਖਣਾ ਪੈਂਦਾ ਵੀ ਇਹ ਬੰਦਿਆਂ ਨੇ ਇਹ ਜਗ੍ਹਾ।
ਹੂੰ
ਅੱਜ ਕੱਲ੍ਹ ਕੀ ਹੋ ਗਿਆ ਵਾ ਕਿ ਹਰ ਬੰਦਾ ਜਦੋਂ ਕਿਤੇ ਮਾੜਾ ਜਿਹਾ ਪਤਾ ਲੱਗਦਾ ਉਹਨੂੰ ਵਾਚ ਨਹੀਂ ਕਰਦਾ, ਦੇਖਦਾ ਨਹੀਂ, ਚੁੱਕਦਾ ਵੀਡੀਓ ਬਣਾਉਂਦਾ ਨੈੱਟ ਤੇ, ਔਰ ਉੱਦਾਂ ਹੀ ਸਾਡੇ ਚੈਨਲ ਵਾਲੇ ਜਿਹੜੇ ਆ ਉਹ ਕਿਤੇ ਨਾ ਕਿਤੇ ਦੇਖ ਕੇ ਮੇਰੇ ਵੀਰ ਕਈ ਪਾ ਦਿੰਦੇ ਆ।
ਹੂੰ ਹੂੰ
ਔਰ ਅੱਜ ਕੱਲ੍ਹ ਘਰਾਂ 'ਚ ਨਿੱਕੇ ਨਿੱਕੇ ਚੈਨਲ ਬਣਾਏ ਲੋਕਾਂ ਨੇ, ਉਹ ਜਦੋਂ ਲੋਕਾਂ ਤੱਕ ਮੈਸੇਜ ਜਾਂਦਾ ਵਾ ਪੂਰਾ ਗੱਲ ਦਾ ਪਤਾ ਨਹੀਂ ਹੁੰਦਾ।
ਹੂੰ ਹੂੰ
ਔਰ ਉਹ ਜਗ੍ਹਾ ਜਿਹੜੀ ਆ, ਉਸ ਜਗ੍ਹਾ ਤੇ ਜਦੋਂ ਵਿਜ਼ਿਟ ਕਰਕੇ ਦੇਖਿਆ ਵੀ ਵਾਕਿਆ ਹੀ ਇੱਥੇ ਬਣਦਾ, ਨਾ ਤੇ ਉੱਥੇ ਪਰਮਿਸ਼ਨ ਮਿਲਣੀ ਸੀ, ਨਾ ਕੁਛ ਇਦਾਂ ਦਾ ਹੋਣਾ ਸੀ, ਨਾ ਹੋਣ ਦੇਵਾਂਗੇ।
ਹੂੰ
ਉਸ ਦਿਨ ਅਸੀਂ ਉੱਥੇ ਜਾ ਕੇ ਜਦੋਂ ਦੇਖਿਆ, ਔਰ ਮੈਂ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦਾ ਸੀਗਾ ਇਸ ਗੱਲ ਨੂੰ। ਔਰ ਦੇਖੋ, ਮੇਲੇ ਸੁਣੇ ਕਬੱਡੀ ਦੇ, ਮੇਲੇ ਸੁਣੇ ਸੂਰਬੀਰ ਯੋਧਿਆਂ ਦੇ, ਮੇਲੇ ਸੁਣੇ ਸ਼ਹੀਦਾਂ ਦੇ, ਆਹ ਨਵਾਂ ਹੀ ਮੇਲਾ ਗੇ ਮੇਲਾ, ਮੈਨੂੰ ਤੇ ਸਮਝ ਨਹੀਂ ਆਈ।
ਹੂੰ
ਪਹਿਲਾਂ ਤਾਂ ਕਈਆਂ ਨੂੰ ਪਤਾ ਹੀ ਨਹੀਂ ਲੱਗਾ।
ਹੂੰ
ਪਰ ਜੇ ਇਹੋ ਜਿਹਾ ਕੋਈ ਕੰਮ ਅੰਮ੍ਰਿਤਸਰ ਦੀ ਧਰਤੀ ਤੇ ਹੋ ਜਾਂਦਾ, ਤੁਸੀਂ ਕਿਸੇ ਨੇ ਕਲਪਨਾ ਨਹੀਂ ਕੀਤੀ ਹੋਣੀ ਵੀ ਜੋ ਕੁਛ ਇੱਥੇ ਹੋਣਾ ਸੀ, ਕਿਉਂਕਿ ਹਰ ਜਥੇਬੰਦੀ ਦੇ ਵਿੱਚ, ਹਰ ਉਸ ਵਾਤਾਵਰਨ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਵਿੱਚ, ਸਿੱਖ ਆਗੂਆਂ ਦੇ ਵਿੱਚ, ਹਰ ਕਮਿਊਨਿਟੀ ਦੇ ਵਿੱਚ ਜਿਹੜਾ ਗੁੱਸਾ ਸੀ ਵੀ ਇਹਨਾਂ ਦੀ ਇੰਨੀ ਜੁਰਤ ਕਿੱਦਾਂ ਪਈ ਵੀ ਇਹ ਗੁਰੂ ਨਗਰੀ ਦੇ ਵਿੱਚ ਆਣ ਕੇ ਇਹੋ ਜਿਹਾ ਕੰਮ ਕਰਨ ਡਿਆ।
ਹੂੰ
ਇਹਦੇ ਨਾਲ ਪ੍ਰਚਾਰ ਕੀ ਜਾਣਾ ਸੀ? ਟੂਰਿਸਟ ਆਉਂਦਾ, ਲੋਕੀ ਬਾਹਰੋਂ ਆਉਂਦੇ ਮੱਥਾ ਟੇਕਣ, ਇਹ ਤੇ ਇੰਨੀ ਪਵਿੱਤਰ ਧਰਤੀ ਆ, ਜੇ ਕੋਈ ਏਅਰਪੋਰਟ ਤੇ, ਬੱਸ ਸਟੈਂਡ ਤੇ ਤੇ ਜਾਂ ਰੇਲਵੇ ਸਟੇਸ਼ਨ ਤੇ ਉਤਰਦਾ, ਇਸ ਧਰਤੀ ਨੂੰ ਨਮਸਕਾਰ ਕਰਦਾ ਕਿ ਸਾਡੇ ਜਨਮ ਮਰਨ ਕੱਟੇ ਗਏ ਸੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਚ ਆ ਕੇ। ਕੀ ਅਸੀਂ ਬੱਚਿਆਂ ਨੂੰ ਇਹ ਮੈਸੇਜ ਦੇਣਾ ਸੀ, ਇਹ ਸੰਦੇਸ਼ ਦੇਣਾ ਸੀ? ਉੱਥੇ ਚੰਗੇ ਭਲੇ ਲੋਕ ਜਿਹੜੇ ਆ, ਸਿਆਣੇ ਬਿਆਣੇ ਸੈਰ ਕਰਨ ਆਉਂਦੇ ਆ, ਔਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਰਿਟਾਇਰ ਅਫਸਰ ਨੇ। ਅਸੀਂ ਕੀ ਮੈਸੇਜ ਦੇ ਰਹੇ ਹਾਂ?
ਹੂੰ
ਔਰ ਕਿਤੇ ਨਾ ਕਿਤੇ ਜਿਹੜਾ ਇਹ ਕੰਮ ਜਿਹੜਾ ਵਾ ਰੋਕਣਾ ਜ਼ਰੂਰੀ ਸੀ। ਔਰ ਉਸ ਦਿਨ ਅਸੀਂ ਪ੍ਰਣ ਕੀਤਾ ਵੀ ਮੇਲਾ ਤੇ ਉਸੇ ਦਾ ਹੋਊਗਾ ਜਿਹਦਾ ਹੋਣਾ ਚਾਹੀਦਾ, ਜਿਨ੍ਹਾਂ ਦੀ ਇਹ ਦੇਣ ਹੈ ਮਾਝੇ ਦੀ ਧਰਤੀ। ਇੱਥੇ ਵੀਜ਼ਾ ਲੈ ਕੇ ਆਉਣਾ ਪੈਣਾ ਸੀ ਅੰਮ੍ਰਿਤਸਰ ਜੇ ਜਨਰਲ ਹਰਬਖਸ਼ ਸਿੰਘ ਨਾ ਹੁੰਦੇ। ਉੱਨੀ ਸੌ ਪੈਂਹਠ ਦੀ ਜੰਗ ਦਾ ਉਹ ਹੀਰੋ ਆ, ਜਿਹੜੇ ਚੌਂਕਾਂ 'ਚ ਤੁਸੀਂ ਟੈਂਕ ਵੇਖਦੇ ਜੇ, ਇਹ ਸਾਰੇ ਜਨਰਲ ਹਰਬਖਸ਼ ਸਿੰਘ ਨੇ ਉਸ ਵੇਲੇ ਜਿੱਤ ਕੇ ਜਿਹੜੇ ਸਾਨੂੰ ਦਿੱਤੇ ਸੀ।
ਹੂੰ
ਅਮਰੀਕਾ ਦੇ ਟੌਪ ਟੈਕਨੋਲੋਜੀ ਦੇ ਟੈਂਕ ਸੀ।
ਹੂੰ
ਜੇ ਜਨਰਲ ਹਰਬਖਸ਼ ਸਿੰਘ ਨਾ ਹੁੰਦੇ ਤੇ ਅੱਜ ਆਪਾਂ ਵੀ ਇੱਥੇ ਨਹੀਂ ਬੈਠੇ ਹੋਣਾ, ਅੱਜ ਵੀਜ਼ਾ ਲੈ ਕੇ ਆਉਣਾ ਪੈਣਾ ਸੀ। ਐਸੇ ਜਰਨੈਲ ਦੀ ਯਾਦ 'ਚ ਵਾਤਾਵਰਨ ਦਿਵਸ ਰੱਖਿਆ ਔਰ ਸਤਾਈ ਅਪ੍ਰੈਲ ਦਿਨ ਐਤਵਾਰ ਨੂੰ ਉਸੇ ਜਗ੍ਹਾ ਤੇ ਉਸੇ ਹੀ ਪਾਰਕ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਵਾ, ਔਰ ਜਗਦੀਆਂ ਜ਼ਮੀਰਾਂ ਵਾਲੇ ਜਿਹੜੇ ਉੱਥੇ ਪਹੁੰਚਣਾ। ਉਹਦੇ ਵਿੱਚ ਮੇਰਾ ਭਾਰਤੀ ਸੈਨਾ ਦੇ ਸਾਬਕਾ ਫੌਜੀਆਂ ਵੀਰਾਂ ਨੇ ਬੜਾ ਸਾਥ ਦਿੱਤਾ ਔਰ ਇਹ ਪ੍ਰੋਗਰਾਮ ਜਿਹੜਾ ਆਪਾਂ ਖੁਸ਼ੀ ਦੇ ਨਾਲ ਮਨਾਵਾਂਗੇ ਔਰ ਵੀਹ ਪੱਚੀ ਦੇ ਕਰੀਬ ਅਸੀਂ ਕੈਂਪ ਵੀ ਲਾ ਰਹੇ ਹਾਂ।
ਲੇਕਿਨ ਸੋਨੂ ਜੀ, ਇਹ ਪਹਿਲਾ ਮਾਮਲਾ ਨਹੀਂ ਆ ਕਿ ਗੇ ਮੇਲਾ ਜਿਹੜਾ ਹੁੰਦਾ ਹੋਵੇ। ਇਸ ਤੋਂ ਪਹਿਲਾਂ ਵੀ ਦੋ ਵਾਰ ਜਿਹੜਾ ਗੇ ਮੇਲਾ ਅੰਮ੍ਰਿਤਸਰ 'ਚ ਹੋ ਚੁੱਕਾ ਹੈ। ਕੀ ਕਾਰਨ ਸਮਝਦੇ ਹੋ ਕਿ ਇਸ ਵਾਰ ਕੈਂਸਲ ਕਰਨ ਦੀ ਕੋਸ਼ਿਸ਼ ਕੀਤੀ ਗਈ? ਕੀ ਲੱਗਦਾ ਪਿਛਲੀ ਵਾਰ ਅਵੇਅਰ ਨਹੀਂ ਹੋ ਪਾਏ, ਜਾਂ ਲੱਗਦਾ ਸੀਗਾ ਕਿ ਪਿਛਲੀ ਵਾਰ ਇਹ ਵੀਡੀਓ ਸਾਹਮਣੇ ਨਹੀਂ ਆ ਪਾਈਆਂ, ਜਾਂ ਇਹ ਇਨਫੋਰਮੇਸ਼ਨ ਨਹੀਂ ਮਿਲ ਪਾਈ ਤੁਹਾਨੂੰ ਸਾਰਿਆਂ ਨੂੰ?
ਦੇਖੋ, ਕੋਈ ਚੋਰਾਂ ਵਾਂਗੂ ਕੰਮ ਕਰਕੇ ਚੱਲ ਜਾਂਦਾ, ਪੰਜ ਸੱਤ ਦਸ ਜਣੇ ਵੀਹ ਜਣੇ ਕਿਤੇ ਇਕੱਠੇ ਹੋ ਕੇ ਤੇ ਚੱਲ ਜਾਣ, ਮਰਦਾਂ ਵਾਂਗੂ ਫਿਰ ਲਲਕਾਰ ਕੇ ਮੈਦਾਨ 'ਚ ਜਦੋਂ ਕੋਈ ਆਉਂਦਾ ਤੇ ਫਿਰ ਨਹੀਂ ਨਹੀਂ ਮੈਂ ਗੱਲ ਕਰਨ ਡਿਆ ਵੀ ਜਦੋਂ ਕਿਤੇ ਮਰਦਾਂ ਵਾਂਗੂ ਕਿਸੇ ਨੂੰ ਲਲਕਾਰ ਕੇ ਮੈਦਾਨ 'ਚ ਆਈਏ ਫਿਰ ਹੀ ਜਵਾਬ ਦਿੱਤਾ ਜਾਂਦਾ, ਕਿਉਂਕਿ ਇਹ ਤੇ ਨਾ ਤੇ ਵੇਖੋ ਇਹ ਬੰਦੇ ਨਾ ਜਨਾਨੀਆਂ, ਤੇ ਜੋ ਇਹ ਬਣਨ ਦੀ ਕੋਸ਼ਿਸ਼ ਕਰ ਰਹੇ ਉਹ ਵੀ ਨਹੀਂ ਹੈਗੇ।
ਹੂੰ ਉਹ ਮਰਦ ਤੇ ਹੈ ਹੀ ਨਹੀਂ। ਹੂੰ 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 ਹੂੰ
ਇਹਨਾਂ ਨੂੰ ਮਤਲਬ ਹਰ ਬੰਦਾ ਨਵੇਂ ਨਵੇਂ ਨਾਵਾਂ ਨਾਲ, ਕੋਈ ਸਟੂਲੇ ਕਹਿੰਦਾ, ਕੋਈ ਕੁਛ ਕਹਿੰਦਾ, ਔਰ ਇਹਨਾਂ ਦੀਆਂ ਹਰਕਤਾਂ ਤੁਸੀਂ ਵੇਖੋ, ਇੰਨੀਆਂ ਗੰਦੀਆਂ ਹਰਕਤਾਂ ਕਰਕੇ ਅੱਜ ਤੇ ਬੱਚਿਆਂ ਦੇ ਵਿੱਚ ਬਹਿ ਕੇ ਤੁਸੀਂ ਵੀਡੀਓ ਨਹੀਂ ਦੇਖ ਸਕਦੇ।
ਹੂੰ ਹੂੰ
ਚੰਗੇ ਭਲੇ ਵਾਲ ਕਟਾਏ ਆ, ਕਿਤੇ ਇੱਧਰ ਨੂੰ ਕੱਪੜੇ, ਕਿਤੇ ਇੰਨੀਆਂ ਗੰਦੀਆਂ ਹਰਕਤਾਂ ਕਰਦੇ ਔਰ ਇੰਨੇ ਗਲਤ ਵਰਡ ਯੂਜ਼ ਕਰਦੇ ਆ ਕਿ ਜੇ ਕਿਤੇ ਬੱਚਿਆਂ 'ਚ ਬੈਠੇ ਹੋ ਪਰਿਵਾਰ 'ਚ, ਤੁਸੀਂ ਉਹ ਵੀਡੀਓ YouTube ਤੋਂ ਖੋਲੋ, Facebook ਤੋਂ, ਤੇ ਪਤਾ ਨਹੀਂ ਕਿਹੜੀ ਵੀਡੀਓ ਸਾਹਮਣੇ ਆ ਜਾਣੀ ਔਰ ਕੀ ਮੈਸੇਜ ਆਉਂਦਾ ਬੱਚਿਆਂ ਨੂੰ।
ਹੂੰ ਹੂੰ
ਔਰ ਤੁਸੀਂ ਦੇਖੋ ਇਹਨਾਂ ਨੇ ਪੰਜਾਬ ਨੂੰ ਕਿਹੜੇ ਬੰਨੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ। ਉਹਦੇ ਇੱਕ ਗਰੁੱਪ ਬਣਾਇਆ ਸੀਗਾ ਜਿਹੜੇ ਇਹਨਾਂ ਦੇ ਸਪਾਂਸਰ ਕਰ ਰਹੇ ਸੀ ਪ੍ਰੋਗਰਾਮ ਨੂੰ, ਉਹਦੇ ਵਿੱਚ ਕੁਝ ਬੰਦੇ ਸਾਡੇ ਐਡ ਹੋਏ, ਉਹਦੇ ਵਿੱਚ ਬਾਹਰ ਦੇ ਨੰਬਰ ਸਾਰੇ, ਕੋਈ ਇੱਥੋਂ ਦਾ ਨੰਬਰ ਨਹੀਂ ਆ। ਉਹ ਮੈਸੇਜ ਕਰਦੇ ਸੀ ਅਸੀਂ ਸਿਕਿਉਰਿਟੀ ਲੈ ਲਾਂਗੇ ਅਸੀਂ।
ਹੂੰ
ਤੁਸੀਂ ਦੇਖੋ, ਉਹਦੇ ਵਿੱਚ ਲੋਕਾਂ ਨੇ ਜਵਾਬ ਦਿੱਤੇ, ਜਗਦੀਆਂ ਜ਼ਮੀਰਾਂ ਵਾਲੇ ਬੰਦੇ ਜਿਹੜੇ ਉਹ ਗਰੁੱਪਾਂ 'ਚ ਵੜ ਕੇ ਉਹਨਾਂ ਨੇ ਜਵਾਬ ਦਿੱਤੇ ਵੀ ਕਿੰਨੀ ਕੁ ਸਿਕਿਉਰਿਟੀ ਲੈ ਲੋਗੇ, ਲੋਕਾਂ ਦੀ ਤਾਕਤ ਅੱਗੇ ਕਦੀ ਸਿਕਿਉਰਟੀਆਂ ਖਲੋਤੀਆਂ?
ਹੂੰ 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 ਹੂੰ
ਇਸ ਕਰਕੇ ਉਸ ਦਿਨ ਇਹਨਾਂ ਲਈ ਮੈਂ ਤੇ ਇੱਕ ਛਿੱਤਰ ਦਿੱਤਾ, ਆਰਡਰ ਦਿੱਤਾ ਸੀ ਲੋਹੇ ਦੇ ਦਾ, ਤੇ ਉਹ ਟੰਗਿਆ ਬਾਹਰ ਉੱਥੇ ਵੀ ਤੁਸੀਂ ਆਓ ਸਹੀ, ਇੱਥੇ ਪੈਰ ਰੱਖ ਕੇ ਵਿਖਾਓ।
ਹੂੰ ਹੂੰ
ਨਾ ਤੇ ਮੈਨੂੰ ਕਿਸੇ ਬੰਦੇ ਦੀ ਪਰਵਾਹ ਸੀ ਤੇ ਨਾ ਮੈਂ ਕਿਸੇ ਵੱਲ ਵੇਖਣਾ ਸੀ, ਨਾ ਇਹ ਕੰਮ ਹੋਣ ਦੇਣਾ ਸੀ ਇੱਥੇ।
ਲੇਕਿਨ ਉਹ ਕਹਿੰਦੇ, ਲੇਕਿਨ ਸੋਨੂ ਜੀ, ਉਹ ਕਹਿੰਦੇ ਕਿ ਅਸੀਂ ਘੱਟ ਆ ਲੋਕ, ਤਾਂ ਕਰਕੇ ਸਾਨੂੰ ਇਸ ਤਰ੍ਹਾਂ ਕੀਤਾ ਜਾ ਰਿਹਾ।
ਮੈਨੂੰ ਦੱਸੋ, ਕਮਾਲ ਹੋ ਗਈ ਆ ਤੁਸੀਂ ਹਰਕਤ। ਇੱਕ ਤੇ ਸਾਡਾ ਤੁਸੀਂ ਰੂਪ ਬਣਾ ਕੇ ਆਓ ਕਿ ਮੈਨੂੰ ਇੱਕ ਗੱਲ ਦਾ ਦੱਸੋ ਵੀ ਸਰਦਾਰ ਇਦਾਂ ਦੇ ਹੁੰਦੇ ਆ?
ਹੂੰ
ਗਾਣਾ ਲਾ ਕੇ ਦਲਜੀਤ ਦਾ, ਮਗਰ ਦਲਜੀਤ ਵੀ ਕਿਤੇ ਦੁਖੀ ਦੁਖੀ ਹੁੰਦਾ ਹੋਣਾ ਵਾ, ਗਾਣਾ ਲਾਤਾ ਵੀ ਪੰਜਾਬੀ ਆ ਕੇ ਪੰਜਾਬੀ ਇਦਾਂ ਦੇ। ਤੁਸੀਂ ਸਾਡੀ ਕਮਿਊਨਿਟੀ ਨੂੰ ਟਾਰਗੇਟ ਕਰੋ, ਸਿਰ ਤੇ ਦਸਤਾਰਾਂ ਸਜਾ ਕੇ, ਦਾੜੀਆਂ ਰੱਖ ਕੇ, ਤੇ ਤੁਸੀਂ ਉਹ ਗਲਤ ਵਲਤ ਕੰਮ ਕਰਦੇ, ਕਿੱਦਾਂ ਦੀਆਂ ਹਰਕਤਾਂ ਕਰਨ ਦੇ।
ਹੂੰ
ਤੁਸੀਂ ਸਾਡੀ ਕੌਮ ਨੂੰ ਹੀ ਟਾਰਗੇਟ ਕਰਤਾ ਜਿਹੜੀ ਸ਼ਹੀਦਾਂ ਦੀ, ਸੂਰਬੀਰ ਯੋਧਿਆਂ ਦੀ ਕੌਮ ਹੋਵੇ, ਤੇ ਤੁਸੀਂ ਕੀ ਲੱਗਦੇ ਫਿਰ ਸਾਡੇ ਤੋਂ ਪਿਆਰ ਦੀ ਉਮੀਦ ਕਰਦੇ?
ਹੂੰ ਹੂੰ
ਘੱਟ ਹੋਣ ਭਾਵੇਂ ਵੱਧ ਹੋਣ, ਇਹ ਉੱਥੇ ਕਰ ਸਕਦੇ ਜਿੱਥੇ ਇਹਨਾਂ ਨੂੰ ਕੋਈ ਮਤਲਬ ਪੁੱਛਦਾ ਨਹੀਂ ਆ।
ਚੰਡੀਗੜ੍ਹ ਹੋਇਆ, ਚੰਡੀਗੜ੍ਹ ਤੋਂ ਬਾਅਦ ਅੰਮ੍ਰਿਤਸਰ ਦੀ ਗੱਲ ਕੀਤੀ।
ਉਹ ਚੰਡੀਗੜ੍ਹ ਦੇ ਵਿੱਚ ਵਿੱਚ ਚੱਜ ਦਾ ਬੰਦਾ ਹੀ ਨਹੀਂ ਕੋਈ ਟੱਕਰਿਆ ਇਹਨਾਂ ਨੂੰ ਉੱਥੇ, ਕਦੇ ਇੱਕ ਅੱਧਾ ਹੀ ਹੁੰਦਾ ਤੇ ਫਿਰ ਇਹਨਾਂ ਦੀ ਸੇਵਾ ਉੱਥੇ ਕਰਦਾ ਉੱਥੇ ਸੜਕਾਂ ਤੇ ਜਿੱਦਾਂ ਇਹਨਾਂ ਗੰਦ ਪਾਇਆ ਸੀ।
ਹੂੰ ਹੂੰ
ਮੈਂ ਤੁਹਾਨੂੰ ਸਿੱਧੇ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਵੀ ਜਿੱਥੇ ਮਰਜ਼ੀ ਇਹ ਜੋ ਮਰਜ਼ੀ ਗੰਦ ਪਾਉਣ, ਪੰਜਾਬ ਦੀ ਧਰਤੀ ਤੇ ਇਹਨਾਂ ਨੂੰ ਗੰਦ ਨਹੀਂ ਅਸੀਂ ਪਾਉਣ ਦੇਣਾ ਤੇ ਨਾ ਇਹ ਬਰਦਾਸ਼ਤ ਕਰਨਾ। ਇਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਲੱਚਰਤਾ ਫੈਲਾਤੀ ਆ ਔਰ ਕਿਤੇ ਨਾ ਕਿਤੇ ਸਾਡੀ ਸਭ ਤੋਂ ਵੱਡੀ ਬੇਵਕੂਫੀ ਉਹਨਾਂ ਲੋਕਾਂ ਦੀ ਜਿਹੜੇ ਚੰਗੇ ਕੰਮਾਂ ਨੂੰ ਸਲਾਹੁੰਦੇ ਨਹੀਂ ਔਰ ਕੁਝ ਘਰਾਂ ਦੇ ਵਿੱਚ ਹੀ ਬਣਾ ਕੇ ਪੋਡਕਾਸਟ ਕਰੀ ਜਾਂਦੇ ਵਿਹਲੜ ਬੰਦੇ ਜਿਹੜੇ ਉਹ ਗਾੜੀ ਬਹਾ ਕੇ ਉਹਨਾਂ ਨੂੰ ਪੁੱਛਦੇ, ਭਈ ਤੂੰ ਖੁਰਾਕ ਹੀ ਖਾਣਾ ਤੇ ਤੁਸੀਂ ਆਪਣੀ ਸਿਹਤ ਦਾ ਧਿਆਨ ਕਿੱਦਾਂ ਰੱਖਦੇ?
ਹੂੰ ਹੂੰ
ਉਹ ਯਾਰ ਤੇਰੇ ਗਾੜੀ ਦੱਸੋ ਦੁੱਲਾ ਪਹਿਲਵਾਨ ਬੈਠਾ, ਤੂੰ ਉਹਨੂੰ ਪੁੱਛਣ ਡਿਆ?
ਹੂੰ ਹੂੰ
ਨਾ ਉਹ ਬੰਦਾ ਨਾ ਜਨਾਨੀ, ਜੋ ਗੰਦ ਪਰੋਸਣ ਡਿਆ ਪੰਜਾਬ ਨੂੰ, ਤੂੰ ਉਹਨਾਂ ਨੂੰ ਪੁੱਛਣ ਡਿਆ?
ਹੂੰ
ਕੋਈ ਚੱਜ ਦਾ ਪੁੱਛਣਾ ਵਾ, ਉਹ ਕਿਤੇ ਮੰਗੀ ਵਰਗਿਆਂ ਨੂੰ ਪੁੱਛੋ, ਗੋਪੀ ਫਰੰਦੀਪੁਰੀ ਵਰਗਿਆਂ ਨੂੰ ਪੁੱਛੋ, ਅੰਬੇ ਸੋਹਰ ਸਿੰਘ ਵਰਗਿਆਂ ਨੂੰ ਪੁੱਛੋ, ਮੰਗੀ ਵਰਗਿਆਂ ਨੂੰ ਪੁੱਛੋ, ਜਿਨ੍ਹਾਂ ਨੇ ਕੋਈ ਦੇਸ਼ ਦੇ ਲਈ ਕੀਤਾ, ਦੇਸ਼ ਦੇ ਲਈ ਖੇਡੇ, ਏਡੇ ਏਡੇ ਨੌਜਵਾਨ ਸਾਡੇ, ਉਹਨਾਂ ਨੂੰ ਪੁੱਛੋ ਜਾ ਕੇ ਜਿਹੜੇ ਦੇਸ਼ ਦਾ ਨਾਮ ਰੌਸ਼ਨ ਕਰਦੇ ਆ, ਤੇ ਤੁਸੀਂ ਉਹਨਾਂ ਨੂੰ ਪੁੱਛਣ ਡਿਆ ਜਿਨ੍ਹਾਂ ਨੇ ਗੰਦ ਪਾਇਆ ਵਾ।
ਹੂੰ ਲੇਕਿਨ ਸੋਨੂ ਜੀ, ਇਹ ਕਾਰਨ ਕੀ ਲੱਗਦਾ? ਬਹੁਤ ਜ਼ਿਆਦਾ ਤਾਦਾਦ ਵੱਧਦੀ ਜਾ ਰਹੀ ਇਹਨਾਂ ਦੀ, ਤੁਹਾਨੂੰ ਕੀ ਕਾਰਨ ਲੱਗਦਾ ਇਹਦੇ ਪਿੱਛੇ ਸਾਰਾ ਹੀ?
ਕਾਰਨ ਦੇਖੋ ਜੀ, ਇਹ ਕਾਰਨ ਕਈ ਲੋਕ ਤੇ ਜਿਹੜੇ ਆ ਉਹ ਸ਼ੌਂਕ ਨਾਲ ਬਣਨ ਡਏ ਆ।
ਹੂੰ
ਜਿਹੜੀ ਤੇਜ਼ੀ ਨਾਲ ਇਹਨਾਂ ਦੀ ਤਾਦਾਦ ਵਧਣ ਡਈ ਆ, ਇਹ ਕਿਤੇ ਨਾ ਕਿਤੇ ਸੋਚਣਾ ਪਊਗਾ।
ਹੂੰ ਹੂੰ
ਅੱਜ ਹਰ ਚੀਜ਼ ਤੇ ਮਿਲਾਵਟੀ ਆਉਣ ਡਈ ਆ। ਕੰਮ ਕਿੱਥੋਂ ਸ਼ੁਰੂ ਹੁੰਦਾ? ਦੁੱਧ ਤੋਂ।
ਹੂੰ
ਹਰ ਚੀਜ਼ ਜਦੋਂ ਤੁਸੀਂ ਮੱਝਾਂ ਨੂੰ ਟੀਕੇ ਲਾ ਲਾ ਕੇ ਦੁੱਧ ਜ਼ਿਆਦਾ ਲਓਗੇ ਤੇ ਫਿਰ ਜਦੋਂ ਬੱਚੇ ਨੂੰ ਜਨਮ ਦੇਣ ਵਾਲੀਆਂ ਹੁੰਦੀਆਂ ਮਾਵਾਂ ਤੇ ਇਹ ਚੀਜ਼ਾਂ ਪਿਆਓਗੇ। ਅੱਜ ਕਾਰਟੂਨ ਵੇਖਦੇ ਆ ਬੱਚੇ ਛੋਟੇ ਛੋਟੇ, ਤੁਸੀਂ ਭੁੱਲ ਗਏ ਹਰੀ ਸਿੰਘ ਨਲੂਏ ਨੂੰ, ਸ਼ੇਰੇ ਪੰਜਾਬ ਨੂੰ, ਸ਼ਾਮ ਸਿੰਘ ਅਟਾਰੀ ਨੂੰ, ਅਕਾਲੀ ਫੂਲਾ ਸਿੰਘ ਨੂੰ।
ਹੂੰ ਹੂੰ
ਉਹ ਜਰਨੈਲ ਯੋਧੇ ਤੇ ਫਿਰ ਉਹ ਉਹੋ ਜਿਹੇ ਸੂਰਬੀਰ ਯੋਧਿਆਂ ਦੀਆਂ ਮਾਵਾਂ ਹੀ ਜੰਮਣਗੀਆਂ ਨਾ, ਤੇ ਜਿਨ੍ਹਾਂ ਨੇ ਡੋਰੇਮੋਨ ਵਰਗੇ ਕਾਰਟੂਨ, ਭੀਮ ਵਰਗੇ ਵਿਖਾਉਣੇ, ਤੇ ਉਹਨਾਂ ਨੇ ਫਿਰ ਸੂਰਬੀਰ ਯੋਧੇ ਨਹੀਂ ਜੰਮਣੇ।
ਹੂੰ ਹੂੰ
ਇਹ ਇਤਿਹਾਸ ਆਪਾਂ ਭੁੱਲ ਗਏ, ਲੋਕਾਂ ਨੂੰ ਤੇ ਪਤਾ ਹੀ ਨਹੀਂ ਵੀ ਇਸ ਨਗਰੀ ਦਾ ਇਤਿਹਾਸ ਕੀ ਆ।
ਹੂੰ
ਇਹ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਮਾਝੇ ਤੇ ਕਿਰਪਾ ਕਰਤੀ, ਇਹ ਧਰਤੀ ਜਿਹੜੀ ਆ ਬੇਮੁਖ ਹੋ ਜਾਣੀ ਸੀ ਜੇ ਭਾਈ ਮਹਾ ਸਿੰਘ ਦਾ ਬਦਾਵਾ ਨਾ ਪਾੜਦੇ।
ਹੂੰ
ਪਾਤਸ਼ਾਹ ਨੇ ਤੇ ਇੰਨੀਆਂ ਬਰਕਤਾਂ ਤੇ ਇੰਨੀਆਂ ਖੁਸ਼ੀਆਂ ਦਿੱਤੀਆਂ ਮਾਝੇ ਦੀ ਧਰਤੀ ਨੂੰ, ਤੇ ਅੱਜ ਦੱਸੋ ਮੈਨੂੰ ਕਿਤੇ ਵੀ ਉਹਨਾਂ ਯੋਧਿਆਂ ਦੇ ਤੁਹਾਨੂੰ ਨਾਂ ਸੁਣਨ ਨੂੰ ਮਿਲਦੇ ਜਿਹੜੇ ਮਤਲਬ ਹੀ ਨਹੀਂ ਸਾਡੇ ਗੇਟ ਬਣਾ ਤੇ ਦੂਜੇ ਰਾਹ ਤੀਜੇ ਰਾਹ ਰੱਖ ਤੇ।
ਪਹਿਲੀ ਐਸੀ ਕਮਿਊਨਿਟੀ ਔਰ ਐਸਾ ਰਾਜ ਭਾਗ ਜਿਹੜਾ ਕਾਇਮ ਕੀਤਾ, ਉਹ ਸ਼ੇਰੇ ਪੰਜਾਬ ਨੇ ਪੂਰੀ ਦੁਨੀਆ ਨੂੰ ਦੱਸਤਾ ਵੀ ਸਿੱਖਾਂ ਨੂੰ ਰਾਜ ਕਰਨ ਦਾ ਤਰੀਕਾ ਕਿੱਦਾਂ ਔਰ ਸਿੱਖ ਰਾਜ ਕੈਸਾ ਕਰਦੇ।
ਹੂੰ
ਕਦੀ ਕਿਸੇ ਨਾਲ ਈਰਸ਼ਾ ਭਾਵਨਾ ਨਹੀਂ ਕਰਦੇ, ਹਰ ਬੰਦੇ ਨੂੰ ਉੱਚੀਆਂ ਪਦਵੀਆਂ ਤੇ ਰੱਖਿਆ ਮਹਾਰਾਜਾ ਰਣਜੀਤ ਸਿੰਘ ਨੇ। ਐਸਾ ਰਾਜ ਔਰ ਉਸ ਰਾਜ ਨੂੰ ਵੱਡਾ ਕਿਵੇਂ ਕੀਤਾ, ਇੱਕ ਐਸਾ ਜਰਨੈਲ ਹਰੀ ਸਿੰਘ ਨਲੂਆ ਹੋਇਆ। ਔਰ ਲਾਸਟ ਲੜਾਈ ਸਾਡੀ ਜੇ ਕਿਤੇ ਲੜੀ ਆ, ਸ਼ਾਮ ਸਿੰਘ ਅਟਾਰੀ ਵਰਗੇ ਜਰਨੈਲ ਨੇ ਲੜੀ ਆ। ਔਰ ਇਹ ਐਸੇ ਯੋਧੇ ਜਰਨੈਲ ਸੀ ਜਿਹੜੇ ਅਕਾਲ ਤਖਤ ਦੇ ਅਗਾੜੀ ਔਰ ਜਥੇਦਾਰ ਦੇ ਅਗਾੜੀ ਝੁਕਦੇ ਸੀ ਅਕਾਲੀ ਫੂਲਾ ਸਿੰਘ ਦੇ। ਅੱਜ ਕੱਲ੍ਹ ਤੇ ਸਾਡੇ ਲੋਕ ਸਵਾਲ ਜਵਾਬ ਜਥੇਦਾਰਾਂ ਤੇ ਕਰਨ ਲੱਗ ਪੈਂਦੇ। ਮੈਨੂੰ ਇਹ ਨਹੀਂ ਸਮਝ ਆਉਂਦੀ, ਆਪਾਂ ਗਾਣਿਆਂ 'ਚ ਤੇ ਉਦਾਂ ਕਹਿੰਦੇ ਵੀ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਚਾਹੀਦਾ। ਜਥੇਦਾਰ ਅਕਾਲੀ ਫੂਲਾ ਸਿੰਘ ਦੇ ਪਿੱਛੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਲੋਕ ਚੱਲਦੇ ਸੀ ਔਰ ਸਰਕਾਰਾਂ ਦੇ ਸਿਰ ਝੁਕਦੇ ਸੀ, ਤੇ ਅੱਜ ਕੱਲ੍ਹ ਤੇ ਜਿਹੜਾ ਮਰਜ਼ੀ ਸਿਰ ਚੁੱਕ ਦਿੰਦਾ।
ਸਾਡੇ ਜਥੇਦਾਰਾਂ ਨੂੰ ਤੇ ਰੇਲ ਆਪਣਾ ਏਅਰਲਾਈਨਸ ਦੇ ਜਿਹੜੇ ਹੈਗੇ ਉੱਥੇ ਖਿਲਾਰ ਦਿੱਤਾ ਜਾਂਦਾ, ਏਅਰਪੋਰਟ ਤੇ ਖਿਲਾਰ ਦਿੱਤਾ ਜਾਂਦਾ।
ਮੈਂ ਤਾਂ ਦੱਸਿਆ ਜੀ, ਇਹਨਾਂ ਦੀ ਔਕਾਤ ਹੀ ਨਹੀਂ ਸੀ ਕਿਸੇ ਦੀ ਵੀ। ਅੱਜ ਸ਼ੇਰੇ ਪੰਜਾਬ ਦਾ ਰਾਜ ਜੇ ਹੁੰਦਾ, ਉਦੋਂ ਤੇ ਜੇਲ੍ਹਾਂ ਨਹੀਂ ਸੀ ਹੁੰਦੀਆਂ, ਕਿੱਦਾਂ ਦੀਆਂ ਸਹੂਲਤਾਂ ਸੀ। ਉਹ ਕਿਤੇ ਕੋਈ ਪੱਥਰ ਮਾਰਦਾ ਸੀਗਾ ਨਾ ਤੇ ਸ਼ੇਰੇ ਪੰਜਾਬ ਬੋਝੇ ਭਰ ਦਿੰਦਾ ਸੀ ਮੋਹਰਾਂ ਨਾਲ।
ਹੂੰ
ਐਸਾ ਜਰਨੈਲ ਜਿਹਨੇ ਆਪਣੇ ਦੁਸ਼ਮਣਾਂ ਨੂੰ ਵੀ ਬਖਸ਼ਦਾ, ਕਦੀ ਕਿਸੇ ਨਾਲ ਈਰਸ਼ਾ ਭਾਵਨਾ ਹੀ ਨਹੀਂ ਰੱਖੀ। ਤੇ ਅੱਜ ਤੇ ਤੁਸੀਂ ਕਿਤੇ ਕਿਸੇ ਗੱਡੀ ਗਾੜੀਓਂ ਲੰਘ ਜਾਓ ਤੇ ਬੰਦ ਕਰ ਦਿੱਤੇ ਜਾਂਦੇ ਚੌਂਕ, ਮਾੜਾ ਜਿਹਾ ਉੱਥੇ ਲੰਮੇ ਪਾ ਕੇ ਪਰਚਾ ਦਰਜ ਕਰ ਦਿੰਦਾ, ਉਹ ਵੀ ਪਤਾ ਨਹੀਂ ਲੱਗਦਾ ਪਰਚਾ ਕਿਹੜਾ ਦਰਜ ਕਰਤਾ।
ਲੇਕਿਨ ਸੋਨੂੰ ਜੀ, ਜਨਰਲ ਹਰਬਖਸ਼ ਸਿੰਘ ਦਾ ਹੀ ਤੁਹਾਡੇ ਦਿਮਾਗ 'ਚ ਕਿਉਂ ਆਇਆ? ਕਿਉਂਕਿ ਬਹੁਤ ਸਾਰੇ ਬਹੁਤ ਸਾਰੇ ਜਰਨੈਲ ਨੇ, ਉਹਨਾਂ ਦਾ ਵੀ ਦਿਨ ਮਨਾਇਆ ਜਾ ਸਕਦਾ, ਉਹਨਾਂ ਦਾ ਹੀ ਕਿਉਂ ਆਇਆ ਦਿਮਾਗ 'ਚ?
ਦੇਖੋ, ਇਹ ਇੱਕ ਐਸੇ ਯੋਧਾ ਜਰਨੈਲ ਹੋਏ, ਜਨਰਲ ਹਰਬਖਸ਼ ਸਿੰਘ ਦਾ ਤੇ ਦੇਣ ਹੀ ਨਹੀਂ ਕਦੀ ਦੇ ਸਕਦੇ।
ਹੂੰ
ਇਹਨਾਂ ਦਾ ਏਡਾ ਵੱਡਾ ਇਤਿਹਾਸ, ਵਿਲੱਖਣ ਇਤਿਹਾਸ ਆ ਔਰ ਬੜੇ ਇਹ ਮਾਣ ਵਾਲੀ ਗੱਲ ਆ ਮੇਰੇ ਲਈ ਔਰ ਤੁਹਾਡੇ ਲਈ। ਤੁਸੀਂ ਇੱਕ ਉਹ ਸ਼ਖਸੀਅਤ ਦੇ ਬਾਰੇ ਗੱਲ ਕਰ ਰਹੇ ਜਿਹੜੇ ਨਾਲ ਬੜਾ ਪ੍ਰਾਊਡ ਦਾ ਨਾਂ ਲਿਆ। ਜਨਰਲ ਹਰਬਖਸ਼ ਸਿੰਘ, ਜਿਸ ਵੇਲੇ ਉੱਨੀ ਸੌ ਪੈਂਹਠ ਦੀ ਜੰਗ ਹੋਈ ਆ, ਉਸ ਵੇਲੇ ਅਮਰੀਕਾ ਤੋਂ ਪਾਕਿਸਤਾਨ ਨੇ ਟੈਕਨੋਲੋਜੀ ਵਾਲੇ, ਬੈਸਟ ਟੈਕਨੋਲੋਜੀ ਵਾਲੇ ਟੈਂਕ ਖਰੀਦੇ, ਸਾਡੇ ਤੇ ਹਮਲਾ ਕਰਤਾ।
ਹੂੰ
ਸਾਡੀ ਸਾਰੀ ਸੈਨਾ ਜਿਹੜੀ ਭਾਰਤ ਦੀ ਸੀ ਚਾਈਨਾ ਦੇ ਬਾਰਡਰ ਤੇ ਲੱਗੀ ਸੀ। ਉਸ ਵੇਲੇ ਦੇਸ਼ ਆਪਣਾ ਚਾਈਨਾ ਤੋਂ ਹਾਰ ਗਿਆ ਸੀ ਔਰ ਨਹਿਰੂ ਜੀ ਦੀ ਮੌਤ ਹੋ ਗਈ ਸੀ। ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਸੀ ਉਸ ਵੇਲੇ ਦੇ। ਜਦੋਂ ਉਹਨਾਂ ਹਮਲਾ ਕਰਤਾ, ਖੇਮਕਰਨ ਤੇ ਕਬਜ਼ਾ ਕਰ ਲਿਆ। ਭਾਰਤੀ ਚੀਫ ਚੌਧਰੀ ਸਾਹਿਬ ਦਾ ਫੋਨ ਆਉਂਦਾ ਵਾ ਵੀ ਤੁਸੀਂ ਅੰਮ੍ਰਿਤਸਰ ਛੱਡ ਦਿਓ ਤੇ ਬਿਆਸ ਤੋਂ ਪਿੱਛੇ ਜਾਓ ਤੇ ਦਿੱਲੀ ਬਚਾ ਲਓ।
ਹੂੰ ਹੂੰ
ਫਿਰ ਇਹਨਾਂ ਨੇ ਠੋਕ ਕੇ ਜਵਾਬ ਦਿੱਤਾ ਵੀ ਨਾ, ਮੈਂ ਗੁਰੂ ਨਗਰੀ ਨਹੀਂ ਛੱਡਣੀ। ਸਤਾਰਾਂ ਸਾਲ ਪਹਿਲਾਂ ਪੰਜਾ ਸਾਹਿਬ, ਨਨਕਾਣਾ ਸਾਹਿਬ ਇਹ ਛੱਡ ਕੇ ਕਰਤਾਰਪੁਰ ਸਾਹਿਬ ਤੇ ਇੱਧਰ ਨੂੰ ਆਏ, ਤੇ ਜੇ ਅੱਜ ਮੈਂ ਗੁਰੂ ਰਾਮਦਾਸ ਦਾ ਘਰ ਵੀ ਛੱਡਤਾ, ਮੇਰੇ ਲੋਕ, ਮੇਰੇ ਬਜ਼ੁਰਗ, ਜਿਹੜੇ ਬੱਚੇ, ਸਾਡੀਆਂ ਧੀਆਂ, ਉਹ ਇੱਥੇ ਕੀ ਕਰਨਗੀਆਂ, ਕਿਹਦੇ ਆਸਰੇ ਛੱਡੂ? ਇਹਨਾਂ ਨੇ ਹੁਕਮ ਮੰਨਣ ਤੋਂ ਇਨਕਾਰ ਕਰਤਾ। ਇਹਨਾਂ ਕਿਹਾ ਵੀ ਨਹੀਂ, ਐਸਾ ਨਹੀਂ ਹੋਣਾ, ਮੈਂ ਲੜੂੰ, ਆਖਰੀ ਸਾਹ ਤੱਕ ਲੜੂੰਗਾ, ਨਾ ਮੈਂ ਪਿੱਛੇ ਹਟਣਾ।
ਹੂੰ
ਉਸ ਵੇਲੇ ਫਿਰ ਦੇਸ਼ ਦੇ ਪ੍ਰਾਈਮ ਮਿਨਿਸਟਰ ਨਾਲ ਗੱਲ ਹੋਈ, ਲਾਲ ਬਹਾਦਰ ਸ਼ਾਸਤਰੀ ਨਾਲ। ਉਹਨਾਂ ਨੂੰ ਇਹਨਾਂ ਕਿਹਾ ਵੀ ਤੁਸੀਂ ਮੇਰੇ ਤੇ ਯਕੀਨ ਕਰੋ, ਮੈਨੂੰ ਟਾਈਮ ਦਿਓ। ਫਿਰ ਇਸ ਜਰਨੈਲ ਨੇ ਪਾਕਿਸਤਾਨ ਜਿੱਤਤਾ ਸੀਗਾ। ਉਹ ਟੈਕਨੋਲੋਜੀ ਵਾਲੇ ਟੈਂਕ ਜਿਹੜੇ ਰਾਤ ਨੂੰ ਵੀ ਹਮਲਾ ਕਰ ਦਿੰਦੇ ਸੀ। ਉਸ ਵੇਲੇ ਦੇ ਕਿਸਾਨ ਵੇਖੋ ਕਿਦਾਂ ਦੇ ਕਿਸਾਨ ਸੀ, ਨਾਲ ਖਲੋਤੇ ਤੇ ਸਾਰੇ ਚਿੱਕੜ 'ਚ ਫਸਾਤੇ ਆ, ਚੌਂਕਾਂ 'ਚ ਖਲੋਤੇ ਨਾ। ਇਹ ਮੇਲੇ ਵਾਲੇ ਟੈਂਕ ਨਹੀਂ ਆ, ਇਹ ਉਸ ਯੋਧੇ ਦੀ ਬਹਾਦਰੀ ਦੇ ਟੈਂਕ, ਥਾਂ ਥਾਂ ਤੇ ਜਹਾਜ਼ ਸੁੱਟੇ, ਟੈਂਕ ਸੁੱਟੇ। ਮੈਂ ਤਾਂ ਸਲੂਟ ਕਰਦਾ ਵੀ ਇਹ ਮੇਰੇ ਹਿੱਸੇ ਸੇਵਾ ਆਈ। ਔਰ ਜਦੋਂ ਇਹ ਮੈਂ ਕਿਸੇ ਨੂੰ ਵੀ ਕਹਿਣ ਗਿਆ, ਬੜੇ ਪ੍ਰਾਊਡ ਨਾਲ ਔਰ ਇੰਨਾ ਮਾਣ ਮਹਿਸੂਸ ਹੋਇਆ। ਇੱਕੋ ਇੱਕ ਐਸਾ ਪ੍ਰੋਗਰਾਮ ਹੋਊਗਾ ਇਸ ਦੇਸ਼ ਦੇ ਵਿੱਚ ਹੀ ਜਿਹ 'ਚ ਹਰ ਇੱਕ ਉਹ ਧਰਮ ਦਾ ਬੰਦਾ ਆਊਗਾ ਜਿਹੜੇ ਸਾਰੇ ਹੀ ਇਹਨਾਂ ਦਾ ਅਹਿਸਾਨ ਮੰਨਦੇ ਆ। ਔਰ ਜਿਸ ਵੇਲੇ ਹਾਰ ਤੋਂ ਬਾਅਦ ਪਾਕਿਸਤਾਨ ਨਾਲ ਪ੍ਰੈਸ ਮਿਲਣੀ ਹੋਈ, ਉੱਥੋਂ ਦੇ ਚੀਫ ਤੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਕਹਿੰਦੇ ਅਸੀਂ ਤੇ ਭਾਰਤ ਨਾਲ ਜੰਗਾਂ ਹੀ ਜਿਹੜੀਆਂ ਲੜੀਆਂ ਹਾਰਨ ਕਰਕੇ ਲੜੀਆਂ, ਔਰ ਸਭ ਤੋਂ ਵੱਡਾ ਕਾਰਨ ਸਾਡਾ ਹਾਰ ਦਾ ਸਿੱਖ ਜਦੋਂ ਲੜਦੇ ਭਾਰਤ ਵੱਲੋਂ ਤੇ ਅਸੀਂ ਹਾਰ ਜਾਂਦੇ ਹਾਂ, ਬਾਰ-ਬਾਰ ਹਾਰਦੇ ਹਾਂ। ਇਸ ਵਾਰ ਬਡਰੁੱਖਾਂ ਪਿੰਡ ਦਾ ਰਹਿਣ ਵਾਲਾ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ ਪਿੰਡ ਦਾ ਜਿਹੜਾ ਜਰਨੈਲ ਆ ਸੰਗਰੂਰ ਜ਼ਿਲ੍ਹੇ ਦਾ, ਜੇ ਇਹ ਨਾ ਚਟਾਨ ਵਾਂਗ ਪਰਬਤ ਵਾਂਗ ਸਾਡੇ ਅਗਾੜੀ ਖੜਦਾ ਤੇ ਅੱਜ ਅਸੀਂ ਜਿਹੜਾ ਜਿੱਤੇ ਹੋਣਾ ਸੀ। ਉਹ ਪ੍ਰੈਸ ਮਿਲਣੀ ਦੇ ਵਿੱਚ ਜੇ ਪਾਕਿਸਤਾਨ ਵਰਗੇ ਦੇਸ਼ ਮੰਨਦੇ ਆ ਤੇ ਐਸੇ ਯੋਧੇ ਜਰਨੈਲਾਂ ਦੀ ਭਾਈ ਕਿੱਥੇ ਸਾਨੂੰ ਲੋੜ ਹੈ ਕਿ ਨਹੀਂ ਲੋੜ, ਅੱਜ ਦੱਸੋ। ਇਹ ਸ਼ਖਸੀਅਤਾਂ ਨੂੰ ਭੁੱਲਿਆ ਨਹੀਂ ਜਾ ਸਕਦਾ।
ਲੇਕਿਨ ਉੱਨੀ ਸੌ ਪੈਂਹਠ ਤੋਂ ਲੈ ਕੇ ਹੁਣ ਤੱਕ ਕਿਸੇ ਨੇ ਯਾਦ ਨਹੀਂ ਕੀਤਾ। ਅਚਾਨਕ ਕੀ ਲੱਗਦਾ ਹੈ ਕਿ ਇੱਕ ਸਬੱਬ ਹੀ ਬਣਿਆ ਇਸ ਚੀਜ਼ ਨੂੰ ਲੈ ਕੇ?
ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਦਾਸ ਤੇ, ਮੈਂ ਤੇ ਜੀ ਦੇਣ ਹੀ ਨਹੀਂ ਦੇ ਸਕਦਾ।
ਹੂੰ
ਔਰ ਮੈਂ ਪ੍ਰਣ ਕਰ ਲਿਆ, ਮੈਂ ਬਾਈ ਸਾਲ ਤੋਂ ਗੁਰਪ੍ਰੀਤ ਜੀ ਹਰ ਬੰਦੇ ਲਈ ਲੜਿਆ, ਉਹ ਬੰਦਿਆਂ ਦੀਆਂ ਜ਼ਮੀਰਾਂ ਮਰ ਗਈਆਂ, ਲੀਡਰਾਂ ਦੀਆਂ ਜ਼ਮੀਰਾਂ ਮਰ ਗਈਆਂ, ਜਿਨ੍ਹਾਂ ਲੋਕਾਂ ਨਾਲ ਖਲੋਤਾ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ।
ਹੂੰ ਹੂੰ
ਕਿਤੇ ਨਾ ਕਿਤੇ ਇੱਕ ਮੈਂ ਫੜ ਲਈ ਗੱਲ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਨਾਂ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਮੇਰੇ ਬਾਬੇ ਨੇ ਇਸ ਰਸਤੇ ਤੇ ਤੋਰਿਆ।
ਹੂੰ ਹੂੰ
ਇਹਨਾਂ ਦਾ ਦੇਣ ਅਸੀਂ ਕਿੱਥੇ ਦੇ ਸਕਦੇ? ਪਵਨ ਤੋਂ ਬਿਨਾਂ ਅਸੀਂ ਚੱਲ ਨਹੀਂ ਸਕਦੇ। ਮਰਨ ਵੇਲੇ ਸਾਨੂੰ ਸਵਾਸ ਡਾਕਟਰ ਮੁੱਲ ਦਿੰਦੇ ਆ, ਧਰਤੀ ਸਾਡੀ ਮਾਂ ਵਾ, ਧਾਰਾ ਸਰੀਰ ਲਿਆ, ਪਾਣੀ ਸਾਡਾ ਪਿਤਾ, ਤੋਂ ਬਿਨਾਂ ਅਸੀਂ ਜੀਂਦੇ ਨਹੀਂ ਰਹਿ ਸਕਦੇ।
ਹੂੰ ਹੂੰ
ਇੰਨੇ ਕੁ ਸਾਡੇ ਫੁੱਲ ਆ, ਨਾਮ ਕਿਸੇ ਨੇ ਦਿੱਤਾ, ਇਸ਼ਨਾਨ ਕਿਸੇ ਨੇ ਕਰਾਉਣਾ, ਉਹ ਚੁੱਕ ਕੇ ਸੁੱਟ ਆਉਂਦੇ, ਕੋਈ ਕਿਤੇ ਨਹੀਂ ਪੁੱਛਦਾ।
ਹੂੰ
ਸਾਰੀ ਈਰਸ਼ਾ ਭਾਵਨਾ ਜਾਤ ਪਾਤ ਖਤਮ ਹੋ ਜਾਂਦੀ। ਔਰ ਜ਼ਿੰਦਗੀ 'ਚ ਇੱਕ ਪ੍ਰਣ ਕਰ ਲਿਆ ਵੀ ਜਿਸ ਧਰਤੀ ਤੇ ਰਹਿਣ ਡਿਆ, ਉੱਥੇ ਜਿਸ ਯੋਧਿਆਂ ਨੇ ਖੂਨ ਡੋਲਿਆ, ਉਹਨਾਂ ਨੂੰ ਆਖਰੀ ਸਾਹ ਤੱਕ ਯਾਦ ਰੱਖਣਾ, ਉਹਨਾਂ ਦੇ ਦਿਨ ਵੀ ਮਨਾਉਣੇ, ਆਪਣੇ ਬੱਚਿਆਂ ਨੂੰ ਵੀ ਆਉਣਾ, ਆਪਣੇ ਪਰਿਵਾਰਾਂ ਨੂੰ ਵੀ ਦੱਸ ਕੇ ਜਾਣਾ।
ਹੂੰ
ਜਿਹੜੇ ਤੁਰੇ ਫਿਰਦੇ ਨਾ ਇੱਥੇ ਅੱਖਾਂ ਬੰਦ ਕਰਕੇ ਚੱਲ ਜਾਂਦੇ, ਉਹਨਾਂ ਲਈ ਬਹੁਤ ਕੁਝ ਕਰਕੇ ਵੇਖ ਲਿਆ, ਹੁਣ ਉਹਨਾਂ ਲਈ ਕਰਨਾ ਜਿਹੜੇ ਸਦਾ ਅਮਰ ਰਹਿਣ।
ਹੂੰ
ਸਾਡੇ ਆਪਣੇ ਆਪ ਨੂੰ ਤੇ ਖੁਸ਼ੀ ਹੋਵੇ ਨਾ।
ਲੇਕਿਨ ਤੁਸੀਂ ਇੱਕ ਰਾਜਨੀਤਿਕ ਲੀਡਰ ਵੀ ਹੋ, ਤੁਸੀਂ ਕਹਿ ਰਹੇ ਹੋ ਕਿ ਕਿਸੇ ਵੀ ਲੀਡਰ ਦੇ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ। ਕਿਉਂ ਭਰੋਸਾ ਕਿਉਂ ਟੁੱਟ ਗਿਆ
ਭਰੋਸਾ ਇਸ ਕਰਕੇ ਟੁੱਟ ਗਿਆ, ਇਹਨਾਂ ਨੂੰ ਇਹ ਚੰਗੀਆਂ ਨਹੀਂ ਲੱਗਦੀਆਂ ਗੱਲਾਂ ਬਿਲਕੁਲ।
ਜਿਹੜਾ ਤੁਸੀਂ ਦਿਨ ਮਨਾ ਰਹੇ ਹੋ?
ਇਹਨਾਂ ਨੂੰ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਡਰਾਮੇਬਾਜ਼ ਨੇ। ਜਿੰਨੇ ਲੀਡਰ ਨੇ ਹਰ ਪਾਰਟੀ ਦੇ, ਇਹ ਡਰਾਮੇਬਾਜ਼ ਨੇ। ਜਿਹੜੇ ਖਾਲਸੇ ਦੀ ਜਨਮ ਭੂਮੀ ਨਾਲ, ਮੈਂ ਜੀ ਉਹ ਲੀਡਰ ਨਹੀਂ ਆ, ਮੈਨੂੰ ਮਹਾਰਾਜ ਸੱਚੇ ਪਾਤਸ਼ਾਹ ਨਾ ਬਣਾਵੇ ਲੀਡਰ।
ਤੁਸੀਂ ਵੀ ਤਾਂ ਲੀਡਰ ਹੋ।
ਜੇ ਮੇਰੇ ਕੋਲ ਕਿਤੇ ਗਲਤ ਕੰਮ ਕਰਾਉਣੇ ਹਨ ਤੇ ਮੈਂ ਤੁਹਾਡੇ ਚੈਨਲ ਤੇ ਕਹਿੰਦਾ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇਰੇ ਘਰ 'ਚ ਬੈਠਾ, ਮੈਨੂੰ ਇਹੋ ਜਿਹਾ ਲੀਡਰ ਨਾ ਬਣਾਈ ਜਿਹਦੇ ਨਾਲ ਮੈਂ ਲੋਕਾਂ ਦਾ ਖੂਨ ਨਿਚੋੜ ਸਕਾਂ, ਕਿਸੇ ਨਾਲ ਧੱਕਾ ਕਰ ਸਕਾਂ, ਔਰ ਜੇ ਮੈਂ ਆਪਣਿਆਂ ਨੂੰ ਹੀ ਭੁੱਲ ਸਕਾਂ, ਇਹੋ ਜਿਹਾ ਮੈਨੂੰ ਨਾ ਲੀਡਰ ਬਣਾਈ।
ਹੂੰ ਹੂੰ
ਮੈਂ ਗੁਰੂ ਦੇ ਅਗਾੜੀ ਅਰਦਾਸ ਕਰਦਾ, ਤੁਹਾਡੇ ਚੈਨਲ ਤੇ ਬੈਠਿਆ ਬੜੇ ਬੜੇ ਲੀਡਰ ਤੁਹਾਨੂੰ ਮਿਲਦੇ ਆ, ਦਿਖਾਉਂਦੇ ਕੁਛ ਆ, ਕਿਸੇ ਨੂੰ ਬਾਹਰੋਂ ਫੋਨ ਆ ਜਾਂਦਾ, ਕਿਸੇ ਨੂੰ ਕਿਤੇ ਆ ਜਾਂਦਾ, ਕਿਸੇ ਨੂੰ ਕਿਤੇ ਆ ਜਾਂਦਾ। ਆਹ ਕੰਮ ਕਰਨ ਦੇ ਵਿੱਚ ਜਿਨ੍ਹਾਂ ਲਈ ਮੈਂ ਰਾਤ ਦਿਨ ਮਰਿਆ, ਉਹਨਾਂ ਕਿਤੇ ਮੇਰਾ ਇੰਨਾ ਜਿੰਨਾ ਵੀ ਸਾਥ ਨਹੀਂ ਦਿੱਤਾ, ਮੈਨੂੰ ਕਿਤੇ ਪੁੱਛਿਆ ਤੱਕ ਨਹੀਂ, ਮਾਯੂਸ ਹੋ ਗਏ ਇਸ ਗੱਲ ਤੋਂ।
ਹੂੰ ਹੂੰ ਹੂੰ
ਐਦਾਂ ਹੀ ਦੋ ਪ੍ਰਵਾਸੀ ਜੰਡਿਆਲੇ ਮੁੰਡੇ ਮੈਨੂੰ ਮਾਰਦੇ ਲੱਗੇ ਸੀ, ਉਸ ਵੇਲੇ ਵੀ ਮੇਰੇ ਨਾਲ ਖਲੋਣ ਦੀ ਬਜਾਏ ਮੈਨੂੰ ਦਬਾਉਂਦੇ ਰਹੇ।
ਹੂੰ
ਔਰ ਕਿੰਨਾ ਕੁ ਚਿਰ ਤੁਸੀਂ ਦੱਬ ਜਾਓਗੇ? ਮੈਂ ਤੇ ਉਸ ਅਕਾਲ ਪੁਰਖ ਅਗਾੜੀ ਸਿਰ ਝੁਕਾਉਣਾ, ਬੰਦਿਆਂ ਬੰਦਿਆਂ ਨੂੰ ਮੰਨਣਾ ਛੱਡਤਾ। ਹੁਣ ਇੱਕ ਗੱਲ ਦਾ ਪ੍ਰਣ ਕਰ ਲਿਆ, ਜਿੱਥੇ ਮੈਂ ਹੈਗਾ ਸਾਡੀ ਪਾਰਟੀ ਦਾ ਜਿਹੜਾ ਮਰਜ਼ੀ, ਮੈਂ ਪਰਵਾਹ ਨਹੀਂ ਕਰਦਾ।
ਤੁਹਾਡੀ ਪਾਰਟੀ ਦਾ ਲੀਡਰ ਹੈ ਨਹੀਂ, ਜਿਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਜਿਹਨੇ ਦਬਾਉਣ ਦੀ ਕੋਸ਼ਿਸ਼।
ਉਹ ਬੜੇ ਆ ਸਾਡੇ ਹੁਣ ਬਗਾਨੇ ਹੁਣ ਜਿਹੜੇ ਮਰਜ਼ੀ ਕਰੀ ਜਾਣ, ਆਪਣੇ ਆਪ ਤੋਂ ਹੀ ਖਤਰਾ ਹੁੰਦਾ, ਬਗਾਨਿਆਂ ਤੋਂ ਥੋੜ੍ਹੀ ਹੁੰਦਾ ਵਾ।
ਹੂੰ
ਨਾ ਤੇ ਮੈਂ ਕਦੀ ਦੱਬਿਆ ਤੇ ਨਾ ਮੈਂ ਦੱਬਣਾ, ਜਿੰਨਾ ਚਿਰ ਜਿਉਂ ਘੱਟ ਜਿਉਂ, ਸਿਰ ਚੁੱਕ ਕੇ ਜਿਉਂ। ਔਰ ਜਿਹੜੇ ਸ਼ੇਰੇ ਪੰਜਾਬ ਦੇ ਰਾਜ ਦੀ ਗੱਲ ਕਰਦੇ ਆ, ਉਸ ਦੇ ਦਿਨ ਤੇ ਅਸੀਂ ਮਨਾਉਂਦੇ ਹੀ ਆ।
ਹੂੰ
ਹਰੀ ਸਿੰਘ ਨਲੂਏ ਦੇ ਵੀ ਦਿਨ ਮਨਾਵਾਂਗੇ, ਸ਼ਾਮ ਸਿੰਘ ਅਟਾਰੀ ਦੇ ਵੀ ਦਿਨ ਮਨਾਵਾਂਗੇ ਔਰ ਭਾਈ ਮਹਾ ਸਿੰਘ ਦੇ ਦਿਨ ਵੀ ਮਨਾਵਾਂਗੇ, ਜਿਨ੍ਹਾਂ ਦੀ ਦੇਣ ਆ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਟੁੱਟੀ ਗੰਢ ਲਈ ਵਿਦਾਵਾ ਪਾੜਤਾ।
ਹੂੰ
ਜੇ ਵਿਦਾਵਾ ਨਾ ਪਾੜਦੇ ਤੇ ਸ਼ਾਇਦ ਅੱਜ ਮਾਝਾ ਜਿਹੜਾ ਸਿੱਖੀ ਤੋਂ ਬੇਮੁਖ ਹੋ ਜਾਣਾ ਸੀ। ਐਸੀਆਂ ਸ਼ਖਸੀਅਤਾਂ ਸਾਡੇ ਕੋਲ, ਐਸੇ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਸਾਡੇ ਕੋਲ। ਔਰ ਤੁਸੀਂ ਦੱਸੋ ਮੈਨੂੰ ਕਿੰਨੇ ਕੁ ਨਾਂ ਰੱਖੇ ਗਏ ਇਹਨਾਂ ਦੀ, ਕਿੰਨੇ ਕੁ ਨਾਂ ਰੱਖੇ ਗਏ।
ਹੂੰ ਹੂੰ
ਔਰ ਮੇਰੀ ਕੋਸ਼ਿਸ਼ ਹੋਊਗੀ ਕਿ ਪ੍ਰਮਾਤਮਾ ਕਿਰਪਾ ਕਰੇ, ਜਾਂ ਤਾਂ ਮੈਂ ਲੀਡਰਾਂ ਨੂੰ ਬੰਦੇ ਦਾ ਪੁੱਤ ਬਣਾ ਦੂੰ ਤੇ ਜਾਂ ਮੈਨੂੰ ਇਹ ਬੰਦੇ ਦਾ ਪੁੱਤ ਬਣਾ ਦੇਣਗੇ। ਇਹ ਮੈਂ ਕਿਹਾ ਜੀ ਮੈਂ ਖੋਲ ਦੂੰ ਅੱਖਾਂ ਇਹਨਾਂ ਦੀਆਂ, ਮੈਨੂੰ ਜਾਚ ਹੈ ਕਿੱਦਾਂ ਖੋਲੀ ਦੀਆਂ, ਇਹਨਾਂ ਕੋਲ ਕੁੱਤੇ ਮੈਂ ਸਿੱਖ ਹੀ ਲਿਆ।
ਲੀਡਰਾਂ ਤੋਂ ਬਗੈਰ ਤਾਂ ਉਹ ਪੋਸੀਬਲ ਹੀ ਨਹੀਂ ਨਾਮ ਚੇਂਜ ਕਰਨਾ। ਹੂੰ
ਇਹ ਕਾਨੂੰਨ ਬਣਦੇ ਵਿਧਾਨ ਸਭਾ ਪਾਰਲੀਮੈਂਟ, ਚਾਹੇ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ। ਮੈਂ ਤੇ ਹੁਣ ਇਹ ਨਾਂ ਜਿਹੜੇ ਰਖਾ ਕੇ ਯਾਦਗਾਰਾਂ ਨੂੰ ਜਿਹੜੀਆਂ ਨੂੰ ਜਿਹੜੀਆਂ ਸਾਡੀਆਂ ਢਹਿ ਢੇਰੀ ਹੋਣ ਡੀਆਂ ਉਹਨਾਂ ਨੂੰ ਜਿਹੜਾ ਵਾ ਬਚਾਉਣਾ ਔਰ ਇਹ ਲੜਾਈ ਜਿਹੜੀ ਲੜਨੀ ਆ। ਔਰ ਮੈਂ
ਰਾਸ਼ਟਰਪਤੀ ਨੂੰ ਲੈਟਰ ਲਿਖੋ ਤਾਂ ਵੀ ਨਾਮ ਚੇਂਜ ਹੋ ਜਾਂਦਾ।
ਬਿਲਕੁਲ ਜੀ, ਕਿਉਂ ਨਹੀਂ ਚੇਂਜ ਹੋ ਜਾਂਦਾ? ਰਾਸ਼ਟਰਪਤੀ ਸਾਡੇ ਸਤਿਕਾਰਯੋਗ, ਮੈਂ ਸਾਰਿਆਂ ਕੋਲ ਹੀ ਜਾਣਾ ਜੀ, ਜਾਊਂਗਾ ਸੈਂਟਰ ਵਾਲੇ ਮੰਤਰੀਆਂ ਕੋਲ, ਐਮ ਐਲ ਏ ਕੋਲ, ਸਾਰਿਆਂ ਕੋਲ, ਪੰਜਾਬ ਵਾਲਿਆਂ ਕੋਲ ਵੀ ਜਾਊਂਗਾ, ਜਿੱਥੇ ਜਿਹੜਾ ਕੋਈ ਕਰਦਾ ਮਦਦ ਉਹਦਾ ਧੰਨਵਾਦ ਵੀ ਕਰੂੰਗਾ ਔਰ ਜਾਊਂਗਾ ਔਰ ਜਾਣਾ ਮੈਂ।
ਹੂੰ ਹੂੰ ਹੂੰ
ਮੈਂ ਇਹ ਬੇੜਾ ਜਿਹੜਾ ਚੁੱਕ ਲਿਆ, ਤੁਹਾਨੂੰ ਪਤਾ ਮੈਂ ਜਿਹੜਾ ਪ੍ਰਣ ਕਰ ਲਾ ਪਿੱਛੇ ਨਹੀਂ ਹਟਦਾ ਹੁੰਦਾ। ਔਰ ਆਹ ਜਿਹੜਾ ਪ੍ਰੋਗਰਾਮ ਕਰਨ ਦੇ ਨਾਲ ਮੈਨੂੰ ਇੱਕ ਅਕਲ ਆ ਗਈ, ਆਹ ਜਿਹੜੇ ਦੂਜੇ ਦਿਨ ਪੋਡਕਾਸਟਾਂ ਤੇ ਬੈਠੇ ਹੁੰਦੇ ਨਾ ਸਮਾਜ ਸੇਵੀ ਵਿਹਲੜ, ਕਦੀ ਕਿਤੇ ਕਦੀ ਕਿਤੇ ਤੁਰੇ ਫਿਰਦੇ, ਪਵਾੜੇ ਪਾਉਣ ਨੂੰ ਪੰਜਾਬ 'ਚ ਸਭ ਤੋਂ ਅੱਗੇ ਇਹ ਲੋਕ ਹੁੰਦੇ ਆ।
ਹੂੰ ਹੂੰ
ਦੂਜੇ ਦਿਨ ਇਕੱਠੇ ਹੋ ਜਾਣਗੇ, ਲੋਕਾਂ ਨੂੰ ਆ ਜਾਓ ਜੀ, ਕੁੱਟ ਦੋ ਜੀ, ਮਾਰ ਦੋ ਜੀ, ਅੱਜ ਚੰਗਾ ਕੰਮ ਕਰਨ ਲੱਗੇ, ਇੱਕ ਬੰਦਾ ਨਹੀਂ ਨਾਲ ਖਲੋਤਾ। ਤੇ ਜਿਹੜੇ ਇਹਨਾਂ ਦੇ ਫੋਨ ਆ ਉਹ ਬੰਦੇ ਲੋਕੀ ਚੁੱਕ ਕੇ ਗਾੜੀਆਂ ਦੱਸ ਦਿੰਦੇ, ਬਾਅਦ ਚੋਂ ਕਰਦੇ, ਇੱਕ ਉਹ ਬੰਦਾ ਨਹੀਂ।
ਹੂੰ
ਸਾਡੇ ਉਹ ਲੋਕ ਪੰਜਾਬ ਦੇ ਜਿਹੜੇ ਕਹਿੰਦੇ ਅਸੀਂ ਰਾਖੇ ਆ ਪੰਜਾਬ ਦੇ।
ਮੀਡੀਆ ਨੇ ਕਿੰਨਾ ਕੁ ਸਾਥ ਦਿੱਤਾ?
ਉਹ ਭਾਜੀ ਸਾਥ ਕੌਣ ਦਿੰਦਾ ਚੰਗੇ ਕੰਮ 'ਚ?
ਹੂੰ
ਚੰਦ ਬੰਦਿਆਂ ਸਾਥ ਦਿੱਤਾ, ਉਹਨਾਂ ਦਾ ਧੰਨਵਾਦ ਕਰੂੰਗਾ। ਤੇ ਕਈ ਬੰਦੇ ਜਿਹੜੇ ਆਪਣੀ ਲੋੜ ਲਈ ਮੈਨੂੰ ਬੁਲਾਉਂਦੇ ਹੁੰਦੇ ਸੀ, ਆਇਓ ਬੋਲਿਓ, ਉਹਨਾਂ ਸਾਥ ਨਹੀਂ ਦਿੱਤਾ ਤੇ ਉਹਨਾਂ ਅਗਾੜੀ ਵੀ ਹੱਥ ਜੋੜੇ।
ਹੂੰ ਹੂੰ ਹੂੰ
ਮੈਨੂੰ ਅਕਲ ਆ ਗਈ ਟਾਈਮ ਨਾਲ ਹੀ, ਦੇਰ ਆਈ ਦਰੁਸਤ ਆਈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਚੰਗੇ ਕੰਮ ਤੋਂ ਮੈਂ ਪਿੱਛੇ ਨਹੀਂ ਹਟਣਾ।
ਹੂੰ
ਮੇਰਾ ਜਿਹੜਾ ਮੇਨ ਮਕਸਦ ਹੈ ਉਹ ਤੁਹਾਨੂੰ ਦੱਸਤਾ।
ਸੋਨੂ ਜੀ, ਇੱਕ ਪ੍ਰੋਗਰਾਮ ਕੀ ਉਲੀਕਿਆ, ਕਿਹੜੇ ਕਿਹੜੇ ਲੋਕ ਇੱਥੇ ਆਣਗੇ? ਕਿਉਂਕਿ ਹਰੇਕ ਵਿਅਕਤੀ ਦੀ ਨਜ਼ਰ ਹੋਏਗੀ, ਕਿਉਂਕਿ ਸਤਾਈ ਤਰੀਕ ਦਾ ਪ੍ਰੋਗਰਾਮ ਜਾਂ ਤੁਸੀਂ ਉਲੀਕਦੇ ਪਏ ਹੋ, ਬਹੁਤ ਵੱਡਾ ਪ੍ਰੋਗਰਾਮ ਜਾਇਆ, ਕਿੰਨੇ ਕੁ ਲੋਕਾਂ ਦੀ ਐਕਸਪੈਕਟੇਸ਼ਨ ਹੈ, ਕਿੰਨੇ ਕੁ ਲੋਕ ਆ ਸਕਦੇ ਨੇ, ਖਾਸ ਤੌਰ ਤੇ ਵੀਵੀਆਈਪੀ ਜਾਂ ਵੀਆਈਪੀ ਕਿਹੜੇ ਕਿਹੜੇ ਹੋ ਸਕਦੇ ਇਹ 'ਚ?
ਦੇਖੋ, ਇਹਦੇ ਵਿੱਚ ਜਿਹੜਾ ਵਾ ਸਾਡੇ ਜਥੇਦਾਰ ਸਾਹਿਬ ਆ ਰਹੇ, ਐਸ ਜੀ ਪੀ ਸੀ ਨੇ ਮੇਰਾ ਸਾਥ ਦਿੱਤਾ, ਮੈਂ ਧੰਨਵਾਦ ਕਰਦਾ ਐਸ ਜੀ ਪੀ ਸੀ ਦਾ।
ਹੂੰ ਗੜਗਾ ਸਾਹਿਬ। ਹੂੰ
ਇਸ ਤੋਂ ਇਲਾਵਾ ਮੇਰਾ ਸਾਬਕਾ ਆਰਮੀ ਦੇ ਅਧਿਕਾਰੀ, ਉਹਨਾਂ ਬੜਾ ਸਾਥ ਦਿੱਤਾ।
ਹੂੰ
ਪ੍ਰਸ਼ਾਸਨ ਨੇ ਮੇਰਾ ਬਹੁਤ ਸਾਥ ਦਿੱਤਾ।
ਹੂੰ
ਲੋਕੀ ਪ੍ਰਸ਼ਾਸਨ ਤੇ ਉਂਗਲਾਂ ਚੁੱਕਦੇ ਆ, ਭਾਈ ਪ੍ਰਸ਼ਾਸਨ ਨੂੰ ਰਿਕੁਐਸਟ ਕੀਤੀ ਹੋਵੇ ਤੇ ਪ੍ਰਸ਼ਾਸਨ ਤੁਹਾਡਾ ਸਾਥ ਦਿੰਦਾ, ਕਦੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਚਾਹੀਦਾ।
ਹੂੰ ਹੂੰ ਹੂੰ
ਔਰ ਮੇਰਾ ਬੜਾ ਸਾਥ ਦਿੱਤਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦੀ ਵੀ ਹਾਂ। ਮੈਂ ਜਿਹੜੇ ਵੀ ਅਫਸਰ ਕੋਲ ਜਿਨ੍ਹਾਂ ਨੂੰ ਵੀ ਇਨਵਾਈਟ ਕਰਨ ਗਿਆ, ਮੈਂ ਕਿਉਂ ਗਿਆ ਕਿ ਜਨਰਲ ਸਾਹਿਬ ਦੇ ਬਾਰੇ ਇਹਨਾਂ ਨੂੰ ਪਤਾ ਕਿ ਨਹੀਂ ਪਤਾ?
ਹੂੰ
ਜੇ ਨਹੀਂ ਪਤਾ ਤੇ ਪੜ੍ਹ ਕੇ ਇਹਨਾਂ ਨੂੰ ਪਤਾ ਲੱਗ ਜਾਊਗਾ।
ਲੀਡਰਾਂ ਨੂੰ ਪਤਾ ਸੀ?
ਲੀਡਰਾਂ ਨੂੰ ਕਿੱਥੇ ਪਤਾ? ਮੈਂ ਤਾਂ ਤੁਹਾਨੂੰ ਕਿਹਾ ਵੀ ਇੱਕ ਸੌ ਸਤਾਰਾਂ ਮੌਜੂਦਾ ਤੇ ਸਾਬਕਾ ਸਾਰੇ ਹੀ ਤੇ ਤੇਰਾਂ ਐਮਪੀ ਜਿੰਨੇ ਵੀ ਸਾਰੇ ਹੀ, ਇਹਨਾਂ ਨੂੰ ਸ਼ੇਰੇ ਪੰਜਾਬ ਦੇ ਰਾਜ ਦੇ ਬਾਰੇ ਪੁੱਛੋ, ਡਿਬੇਟ 'ਚ ਕਿਤੇ ਕਰੋ ਤੇ ਇਹਨਾਂ ਨੂੰ ਨਹੀਂ ਪਤਾ, ਕਿਉਂਕਿ ਅਸੀਂ ਜਦੋਂ ਇਹਨਾਂ ਨੂੰ ਭਾਉਂਦੇ ਚੈਨਲਾਂ ਦੇ ਨਾਲ ਪੁੱਛਦੇ ਹੀ ਨਹੀਂ ਇਹਨਾਂ ਨੂੰ।
ਹੂੰ ਲੇਕਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੁਹਾਡੇ ਬੜੇ ਕਲੋਜ਼ ਨੇ, ਬਹੁਤ ਸਾਰਾ ਤੁਹਾਡੇ ਆ ਮੈਂ ਤਸਵੀਰਾਂ ਵੇਖਿਆ, ਤੁਸੀਂ ਲੈਟਰ ਵੀ ਦਿੱਤੀ ਸੀਗੀ ਉਹਨਾਂ ਨੂੰ, ਸੱਦਾ ਪੱਤਰ ਵੀ ਦਿੱਤਾ, ਕੀ ਉਹਨਾਂ ਦਾ ਹੈਗਾ ਆਉਣ ਦਾ ਕੋਈ ਪਲਾਨ ਕੁਝ?
ਆਪਾਂ ਪੁੱਛਦੇ ਪਤਾ ਕਿ ਨਹੀਂ। ਉਹ ਇਹ ਜੀ ਨਾਨ ਪੋਲੀਟੀਕਲ ਪ੍ਰੋਗਰਾਮ ਹੈ, ਇਹਦੇ ਵਿੱਚ
ਹੂੰ ਨਹੀਂ, ਵੈਸੇ ਉਹ ਨਾਨ ਪੋਲੀਟੀਕਲ ਬਣ ਕੇ ਵੀ ਆ ਸਕਦੇ, ਕੋਈ ਏਡੀ ਗੱਲ ਨਹੀਂ।
ਵੀ ਆਉਣ ਜੀ, ਨਾਨ ਪੋਲੀਟੀਕਲ welcome, ਸਾਰੇ ਆਉਣ। ਦੇਖੋ ਹਰ ਬੰਦੇ ਦੇ ਆਪੋ ਆਪਣਾ ਰੁਝੇਵਾਂ।
ਹਰ ਜਗ੍ਹਾ ਤੇ ਪੋਲੀਟੀਕਲ ਬੰਦਾ ਵੈਸੇ ਵੀ ਨਹੀਂ ਚਾਹੀਦਾ।
ਇਹਦੇ ਵਿੱਚ ਦੇਖੋ ਆਰਮੀ ਦੇ ਵੱਡੇ ਅਧਿਕਾਰੀ ਆ ਰਹੇ ਆ, ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਆ ਰਹੇ ਆ, ਤੇ ਸੰਗਰੂਰ ਡਿਸਟ੍ਰਿਕਟ ਤੋਂ ਜਿਹੜੇ ਉੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀ ਆ ਰਹੇ ਆ, ਔਰ ਜਨਰਲ ਸਾਹਿਬ ਦੇ ਜਿਹੜੇ ਪਿੰਡ ਦੇ ਲੋਕ ਸਾਰੇ ਆ ਰਹੇ।
ਹੂੰ
ਤੇ ਅਸੀਂ ਚਾਹੁੰਦੇ ਨਹੀਂ ਸੀ ਵੀ ਇਹਦੇ ਵਿੱਚ ਕੋਈ ਵੀ ਉੱਠ ਕੇ, ਕਿਉਂਕਿ ਜ਼ਿਆਦਾਤਰ ਲੋਕ ਕਿਹੋ ਜਿਹੇ ਹੁੰਦੇ, ਉੱਠ ਕੇ ਕਹਿ ਦਿੰਦੇ ਇੰਨੇ ਬੰਦੇ ਸੱਦ ਲਏ ਜੀ, ਵੇਖੋ ਜੀ ਇਹ ਰਾਜਨੀਤੀ ਕਰ ਲਈ ਜੀ। ਐਸੀ ਸ਼ਖਸੀਅਤ ਤੇ ਰਾਜਨੀਤੀ ਕਰਨ ਦੀ ਸਾਡੀ ਔਕਾਤ ਹੈਗੀ ਹੈ? ਨਾ ਸਾਡੀ ਇੰਨੀ ਹੈਸੀਅਤ ਹੈਗੀ, ਨਾ ਅਸੀਂ ਕਦੀ ਸੋਚਾਂਗੇ।
ਹੂੰ
ਮੇਰੇ ਲਈ ਤੇ ਉਹ ਜਰਨੈਲ ਨੂੰ ਸਦਾ ਹੀ ਸਿਰ ਝੁਕਣਾ ਤੇ ਮੈਂ ਤੇ ਸਦਾ ਹੀ ਮਾਣ ਮਹਿਸੂਸ ਕਰਦਾ। ਅੱਜ ਤੁਸੀਂ ਵੀ ਕਰਮਾਂ ਭਾਗਾਂ ਵਾਲੇ, ਤੁਸੀਂ ਉਹ ਸੂਰਬੀਰ ਯੋਧੇ ਦੀ ਗੱਲ ਕਰਨ ਡਏ ਜੇ ਜਿਹਦੀ ਇਹ ਧਰਤੀ ਦੇਣ ਆ, ਕਿਉਂਕਿ ਐਸੀਆਂ
ਅਸੀਂ ਤੇ ਗੱਲ ਕਰਦੇ ਪਏ, ਇੱਕ ਪੱਤਰਕਾਰ ਨੇ ਗੱਲ ਕੀਤੀ, ਪਰਚਾ ਕਰਾਤਾ ਤੇ ਵਿਚਾਰੇ ਤੇ।
ਚਲੋ ਨਹੀਂ, ਪਰਚਾ ਕਿਸੇ ਤੇ ਨਹੀਂ ਹੋਣਾ ਚਾਹੀਦਾ, ਪਰਚਾ ਮਾੜਾ ਵਾ।
ਲੱਗਦਾ ਹੋਣੇ ਚਾਹੀਦੇ ਇਸ ਤਰ੍ਹਾਂ ਦੇ ਕੰਮ? ਹੂੰ ਤੇ ਲਾਗੇ ਉਹਦੇ ਖਲੋਤਾ ਵੀ ਕੋਈ ਨਹੀਂ।
ਜਦੋਂ ਤੁਸੀਂ ਕਿਸੇ ਤੇ ਪਰਚਾ ਕਰਾ ਦਿੰਦਾ ਵੀਰ ਜੀ, ਜਦੋਂ ਪਰਚਾ ਕਿਸੇ ਤੇ ਆਪਾਂ ਕਰਾ ਦਿੰਦੇ ਆ ਨਾ, ਕਿਸੇ ਦੇ ਧੀ ਪੁੱਤ ਨੂੰ ਕੋਰਟ ਕਚਹਿਰੀ 'ਚ ਤੋਰਨਾ ਕਿੱਥੋਂ ਤੱਕ ਜਾਇਜ਼ ਆ? ਉਹਦੀਆਂ ਮਾਵਾਂ ਬਦਦੁਆਵਾਂ ਜਦੋਂ ਦਿੰਦੀਆਂ ਨੂੰ ਕਿਤੇ ਨਾ ਕਿਤੇ ਲੱਗਦੀਆਂ ਵੀ ਆ।
ਹੂੰ
ਅੱਜ ਮੈਂ ਲੀਡਰ ਰੋਂਦਿਆਂ ਵੇਖੇ, ਮੈਂ ਜ਼ਿਆਦਾਤਰ ਤਾਂ ਮੈਨੂੰ ਪਤਾ ਵੀ ਲੀਡਰ ਰਾਤ ਨੂੰ ਅੱਧਿਓਂ ਜ਼ਿਆਦਾ ਪੈਗ ਲਾ ਕੇ ਸੌਂਦੇ ਆ, ਅੱਧਿਓਂ ਜ਼ਿਆਦਾ ਡਿਪਰੈਸ਼ਨ ਦੀਆਂ ਗੋਲੀਆਂ ਖਾ ਕੇ ਸੌਂਦੇ, ਉਹਨਾਂ ਨੂੰ ਡਰ ਹੁੰਦਾ ਵਿਚਾਰਿਆਂ ਨੂੰ।
ਹੂੰ
ਤੇ ਇਸ ਕਰਕੇ ਇਹੋ ਜਿਹਾ ਲੀਡਰ ਨਹੀਂ ਬਣਨਾ ਚਾਹੀਦਾ ਜਿਹਦੇ ਨਾਲ ਤੁਸੀਂ ਦੁਖੀ ਰਹੋ, ਚੌਵੀ ਘੰਟੇ ਟੈਨਸ਼ਨ ਰਹੇ।
ਲੇਕਿਨ ਜੋ ਜੋ ਉਹਨਾਂ ਵੱਲੋਂ ਜਿਹੜੇ ਗੇ ਪਰੇਡ ਕਰਾਉਣ ਵਾਲੇ ਸੀਗੇ, ਉਹਨਾਂ ਵੱਲੋਂ ਜਿਸ ਤਰ੍ਹਾਂ ਪਰਚਾ ਕਰਾਇਆ ਗਿਆ ਇੱਕ ਪੱਤਰਕਾਰ ਤੇ, ਤੁਸੀਂ ਲੱਗਦਾ ਨਹੀਂ ਕਿਉਂਕਿ ਇੱਕ ਪੱਤਰਕਾਰ ਤੇ ਪਰਚਾ ਹੁੰਦਾ ਆ ਤੇ ਉਹ ਸਰਕਾਰ ਕਰਾਉਂਦੀ ਹੈ ਤੇ ਸਾਰੇ ਲੋਕ ਨਾਲ ਜੁੜ ਜਾਂਦੇ ਨੇ, ਉਹਦੇ ਕੇ ਨਾਲ ਕਿਉਂ ਨਹੀਂ ਜੁੜ ਸਕੇ?
ਮੈਂ ਕਿਹਾ ਉਹ ਉਹ ਤੁਸੀਂ ਗੁਰਪ੍ਰੀਤ, ਉਹ ਗੁਰਪ੍ਰੀਤ ਵੀਰ ਮੇਰੀ ਗੱਲ ਸੁਣ, ਜਿਹੜੇ ਬੰਦੇ ਦਾ ਪੋਡਕਾਸਟ ਕਰਨ ਡਿਆ ਸੀ ਨਾ, ਉਹ ਬੰਦਾ ਖਲੋਂਦਾ ਹਾਂ ਨਾਲ, ਉਹ ਬੰਦੇ ਦੇ ਜਾਨ ਹੈਗੀ ਤੇ ਉਹਨੂੰ ਕਾਹਲੀ ਭੌਣ ਡੇ ਜੇ ਤੁਸੀਂ?
ਹੂੰ ਹੂੰ
ਇਹ ਤਾਂ ਫਿਰ ਗਲਤੀ ਇਹਨਾਂ ਦੀ ਹੈ ਨਾ ਪੋਡਕਾਸਟ ਕਰਨ ਵਾਲੇ ਦੀ।
ਹੂੰ ਹੂੰ
ਤੁਸੀਂ ਪੋਡਕਾਸਟ ਹੀ ਇਹੋ ਜਿਹੇ ਬੰਦਿਆਂ ਦਾ ਕਰੋ ਜਿਹੜੇ ਮਰਦ ਬੰਦੇ ਆ, ਜਿਹੜੇ ਤੁਹਾਡੇ ਨਾਲ ਖਲੋਣ ਚਟਾਨ ਵਾਂਗੂ, ਤੇ ਨਿਕੰਮੇ ਬੰਦਿਆਂ ਦੇ ਪੋਡਕਾਸਟ ਕਰੋਗੇ ਤੇ ਉੱਥੇ ਬਹਾ ਕੇ ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਹੈ ਉਹਨਾਂ ਨੂੰ ਬਾਲੋ
ਹੂੰ ਪਰ ਲੇਕਿਨ ਸੋਨੂ ਜੀ, ਸਾਡੀ ਆਵਾਜ਼ ਤੱਕ, ਸਾਡਾ ਕੰਮ ਤੇ ਆਵਾਜ਼ ਚੁੱਕਣਾ ਨਾ, ਸਾਡੇ ਕੋਲ ਤੇ ਕੋਈ ਵੀ ਏ ਬੀ ਸੀ ਜ਼ੈਡ ਬੰਦਾ ਆਏਗਾ, ਉਹ ਕਹੇਗਾ ਯਾਰ ਮੈਂ ਬੋਲਣਾ ਚਾਹੁੰਦਾ, ਤੇ ਅਸੀਂ ਤੇ ਫਰੀਡਮ ਆਫ ਸਪੀਚ ਦੇਵਾਂਗੇ।
ਤੇ ਬਸ ਫਿਰ ਏ ਬੀ ਸੀ ਅਗਲੇ ਨੇ ਪੜ੍ਹਾਤੀ, ਹੁਣ ਫਿਰਦਾ ਕੀ ਦੱਸੋ ਮੈਨੂੰ? ਇਹ ਕਿਤੇ ਮੇਰੇ ਵਰਗਾ ਬੈਠਾ ਵੀਰ ਜੀ, ਮੈਂ ਖਲੋਤਾ ਉਹਦੇ ਨਾਲ, ਪਰਚਾ ਵੀ ਕੈਂਸਲ ਕਰਾ ਦਾਂਗੇ ਜੇ ਉਹ ਭਰਾ ਮੇਰਾ ਆਵਾਜ਼ ਸੁਣਦਾ, ਪਰ ਕਿਤੇ ਨਾ ਕਿਤੇ ਉਹ ਵੀ ਇਹ ਚੀਜ਼ ਵੇਖੇ ਵੀ ਮੈਂ ਜਿਸ ਬੰਦੇ ਨਾਲ ਕਰਨ ਡਿਆ ਉਹ ਕਿਤੇ ਖਲੋਣ ਦੀ ਨਾਲ ਸ਼ਮਤਾ ਰੱਖਦਾ ਕਿ ਨਹੀਂ ਰੱਖਦਾ।
ਹੂੰ ਨਹੀਂ, ਲੇਕਿਨ ਲੱਗਦਾ ਨਹੀਂ ਕਿ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਦੋ ਹੂੰ ਹੂੰ ਹੂੰ
ਇਸ ਕਰਕੇ ਅੱਜ ਦੀ ਡੇਟ 'ਚ ਹਰ ਬੰਦਾ ਵਰਤਣ ਵਾਲਾ ਆਉਂਦਾ ਵਾ, ਉਹ ਆਪਣਾ ਕੰਮ ਕਰਕੇ ਚੱਲ ਜਾਂਦਾ, ਪਬਲਿਸਿਟੀ ਕਰਕੇ ਦੂਜੇ ਦਿਨ ਕੋਈ ਨਾ ਕੋਈ ਸਟੰਟ ਛੱਡਿਆ ਹੁੰਦਾ, ਦਸ ਪੰਦਰਾਂ ਮਿੰਟ ਬਾਅਦ ਅੱਧੇ ਘੰਟੇ ਬਾਅਦ ਖਬਰ ਹੀ ਬਦਲ ਜਾਂਦੀ ਹੈ।
ਹੂੰ ਖਬਰ ਤੇ ਪੰਦਰਾਂ ਕੁ ਮਿੰਟ ਦੀ ਰਹਿ ਗਈ ਬਸ।
ਆ ਕੀ ਕੁਛ ਹੋ ਗਿਆ, ਬਿਲਕੁਲ ਪੰਦਰਾਂ ਵੀਹ ਮਿੰਟ ਦੀ ਰਹਿ ਜਾਂਦੀ ਖਬਰ। ਤੇ ਕਿਤੇ ਨਾ ਕਿਤੇ ਲੋਕ ਜਿਹੜੇ ਆ ਸੀਰੀਅਸ ਨਹੀਂ ਹੁੰਦੇ।
ਹੂੰ
ਅੱਜ ਮੈਂ ਵੇਖ ਰਿਹਾ ਕੋਈ ਲੋਕ ਜਿੰਮ 'ਚ ਜਾ ਕੇ ਕਹਿੰਦੇ ਉਹ ਤੇਰਾ ਸਤਾਈ ਤਰੀਕ ਨੂੰ ਨਾਂ ਲਿਖਾਤਾ, ਉੱਥੇ ਚੱਲ ਜੀ। ਕੋਈ ਕਿਤੇ ਕਿਸੇ ਇੱਕ ਬੰਦੇ ਦੇ ਮੂੰਹੋਂ ਮੈਂ ਇਹ ਲਫ਼ਜ਼ ਨਹੀਂ ਸੁਣਿਆ ਵੀ ਉਹ ਕੰਮ ਕੈਂਸਲ ਕਰਾ ਕੇ ਉਹ ਆਪਣੇ ਯੋਧੇ ਦਾ ਦਿਨ ਰੱਖਿਆ, ਆਪਾਂ ਉੱਥੇ ਜਾਣਾ ਵਾ।
ਹੂੰ ਹੂੰ
ਔਰ ਜਿਹੜੇ ਲੋਕ ਆ ਲੋਕਾਂ ਨੂੰ ਕੁੱਟਦੇ ਫਿਰਦੇ ਆ ਜਾ ਕੇ ਜਾਂ ਵੀਡੀਓ ਸੋਸ਼ਲ ਮੀਡੀਆ ਤੇ ਪਾਉਂਦੇ ਫਿਰਦੇ ਆ, ਇਹਨਾਂ ਦੇ ਘਰਾਂ 'ਚ ਵੀ ਆ ਜਿਹੜੇ ਜਿਹੜੀ ਗੇ ਪਰੇਡ ਕਰਾਉਣ ਲੱਗੇ, ਇਹਨਾਂ ਨੂੰ ਵੀ ਲੋਕੀ ਤੰਗ ਤੁੰਗ ਕਰਦੇ, ਕੁੱਟਮਾਰ ਕਰਦੇ ਜਾ ਕੇ ਕਈ।
ਹੂੰ ਹੂੰ
ਉਹ ਬੰਦੇ ਵੀ ਮੈਨੂੰ ਫੋਨ ਤੇ ਕਹਿੰਦੇ ਰਹੇ ਭਾਜੀ ਜੇ ਕੋਈ ਪੁਲਿਸ ਨਾਲ ਗੱਲ ਹੋਈ ਕਹਿ ਦਿਓ, ਪਰ ਇਸ ਕੰਮ 'ਚ ਉਹਨਾਂ ਨੇ ਇੱਕ ਵੀਡੀਓ ਤੱਕ ਨਹੀਂ ਪਾਈ।
ਹੂੰ ਹੂੰ
ਉਹ ਵੀਡੀਓ ਪਾਉਂਦੇ ਹੁੰਦੇ ਆ, ਲੋਕਾਂ ਨੂੰ ਕੁੱਟਣ ਡਏ ਹੁੰਦੇ ਜਾ ਕੇ, ਤੇ ਜਦੋਂ ਕਦੇ ਮਦਦ ਦੀ ਲੋੜ ਹੁੰਦੀ ਸਾਡੇ ਤੋਂ ਮਦਦ ਮੰਗਦੇ, ਅਸੀਂ ਕਰਦੇ ਦੀ।
ਹੂੰ ਹੂੰ
ਪਰ ਅੱਜ ਜਦੋਂ ਇੱਕ ਯੋਧੇ ਦਾ ਦਿਨ ਰੱਖਿਆ ਗਿਆ ਤੇ ਮੈਨੂੰ ਤੇ ਲੱਗੀ ਨਹੀਂ ਕੋਈ ਆਸ ਵੀ ਇਹ ਕਿਤੇ ਇਹੋ ਜਿਹੇ ਬੰਦੇ। ਪਰ ਇੱਕ ਗੱਲ ਮੇਰੀ ਯਾਦ ਰੱਖਿਓ, ਤੁਹਾਡੇ ਚੈਨਲ ਤੇ ਮੈਂ ਕਹਿਣ ਲੱਗਾ, ਜਿੰਨੇ ਡਰਾਮੇਬਾਜ਼ ਸੀ ਆਹ ਕਰਦੇ ਹੁੰਦੇ ਸੀ ਡਰਾਮੇ, ਦੂਜੇ ਕੁ ਦਿਨ ਅਸੀਂ ਆ ਗਏ ਆ ਜੀ, ਆਹ ਕਰ ਦਾਂਗੇ, ਮਾਰ ਦਾਂਗੇ, ਵੱਢ ਦਾਂਗੇ। ਪੰਜਾਬ ਦੇ ਲੋਕੋ, ਇਹਨਾਂ ਤੋਂ ਬਚੋ। ਸਭ ਤੋਂ ਵੱਡੇ ਵੈਰੀ ਤੁਹਾਡੇ ਇਹ ਲੋਕ ਜੇ ਜਿਹੜੇ ਸਰਕਾਰ ਦੇ ਹਰ ਕੰਮ 'ਚ ਰੁਕਾਵਟਾਂ ਪਾਉਂਦੇ ਆ।
ਹੂੰ
ਆ ਖੌਤੀ ਜਿਹੜੇ ਸਮਾਜ ਸੇਵੀ ਆ, ਇਹ ਤੇ ਚੁੱਪ ਕਰਕੇ ਨਾ ਇਹਨਾਂ ਤੋਂ ਬਚੋ ਤੇ ਪੰਜਾਬ ਬਚਾ ਲੋਗੇ।
ਹੂੰ
ਪੁਆੜੇ ਦੀਆਂ ਜੜ੍ਹਾਂ ਜੇ ਅੱਧਿਓਂ ਜ਼ਿਆਦਾ ਜਿਹੜੇ ਸਮਾਜ ਸੇਵੀ ਪੰਜਾਬ ਦੇ, ਤੇ ਜਿੱਦਣ ਕਿਤੇ ਆਹਮਣਾ ਸਾਹਮਣਾ ਹੋ ਗਿਆ ਨਾ ਤੇ ਫੇਰ ਗੱਲ ਕਰਾਂਗੇ, ਕਿਉਂਕਿ ਇਹ ਬਹਿ ਕੇ ਚੈਨਲਾਂ ਤੇ ਜੋ ਇਹ ਕੂੜ ਪ੍ਰਚਾਰ ਕਰਦੇ, ਜਿੰਨਾ ਇਹ ਭੰਡਦੇ ਲੋਕਾਂ ਨੂੰ, ਚੰਗੇ ਕੰਮ 'ਚ ਸਾਥ ਨਹੀਂ ਜੇ ਕਿਸੇ ਦਾ ਦਿੰਦੇ।
ਹੂੰ
ਇਹ ਸਾਰੇ ਬੰਦੇ ਦਾਗੀ ਜੇ ਅੱਧਿਓਂ ਜ਼ਿਆਦਾ ਜਿੰਨੇ ਵੀ ਆ, ਤਾਂ ਸਰਮਾਏਦਾਰ ਜੇ।
ਹੂੰ ਹੂੰ
ਸਮਾਜ ਸੇਵੀ ਉਹ ਹੁੰਦਾ ਜਿਹੜਾ ਕੋਈ ਗਰੀਬ ਹੋਵੇ, ਮਾਤੜ ਹੋਵੇ ਘਰੋਂ।
ਹੂੰ
ਸਮਾਜ ਸੇਵੀ ਮੂਸੇ ਵਾਲੇ ਨੇ ਗਾਣੇ 'ਚ ਦੱਸਿਆ, ਚੋਰ ਬੰਦੇ ਸਿਰੇ ਦੇ ਸਮਾਜ ਸੇਵੀ, ਤੇ ਗੱਲ ਸੱਚ ਹੀ ਲੱਗਦੀ ਕਿਤੇ ਨਾ ਕਿਤੇ। ਹੁਣ ਸਾਨੂੰ ਵੀ ਡਰ ਲੱਗਦਾ ਸਮਾਜ ਸੇਵੀ ਕਹਿਣ ਤੋਂ ਕਿਤੇ ਨਾ ਕਿਤੇ, ਕਿਉਂਕਿ ਸ਼ਰਮ ਜੀ ਆਉਣ ਡੇ ਵੀ ਇੱਕ ਮਜ਼ਾਕ ਜਿਹਾ ਬਣਾਤਾ ਲੋਕਾਂ ਨੇ, ਬਲੈਕਮੇਲ ਕਰਦੇ ਸਮਾਜ ਸੇਵੀ ਦੇ ਨਾਂ ਤੇ।
ਹੂੰ ਹੂੰ ਹੂੰ
ਇਹ ਚੀਜ਼ ਨੂੰ ਵੀ ਕਿਤੇ ਨਾ ਕਿਤੇ ਲੋਕਾਂ ਨੇ ਜਿਹੜਾ ਵਾ ਸਮਾਜ 'ਚ ਚੰਗਾ ਕੰਮ ਕਰਨ ਵਾਲਿਆਂ ਨੂੰ ਵੀ, ਜਿਹੜੇ ਦਸ ਪਰਸੈਂਟ ਚੰਗਾ ਕੰਮ ਕਰਦੇ ਆ, ਉਹਨਾਂ ਦਾ ਵੀ ਨਾਂ ਕਿਤੇ ਨਾ ਕਿਤੇ ਖਰਾਬ ਕਰਤਾ ਇਹਨਾਂ ਲੋਕਾਂ ਨੇ।
ਹੂੰ ਲੇਕਿਨ ਪ੍ਰੋਗਰਾਮ ਕਿੰਨੇ ਵਜੇ ਸ਼ੁਰੂ ਹੋਏਗਾ ਤੇ ਕਿੰਨੇ ਵਜੇ ਸਮਾਪਤੀ ਹੈ, ਕੁਝ ਰੱਖਿਆ ਰੋਡ ਮੈਪ? ਔਰ ਮੈਂ ਫਿਰ ਇਹੀ ਸਵਾਲ ਪੁੱਛਾਂ, ਕੌਣ ਕੌਣ ਮੇਨ ਚ ਲੀਡ ਕਰ ਰਿਹਾ ਜੀ?
ਇਹਦੇ 'ਚ ਆਰਮੀ ਦੇ ਜਨਰਲ ਸਾਹਿਬ ਆ ਰਹੇ ਨੇ, ਕਮਿਸ਼ਨਰ ਸਾਹਿਬ ਆਉਣਗੇ, ਐਸ ਐਸ ਪੀ ਸਾਹਿਬ ਆਉਣਗੇ, ਡੀ ਸਾਹਿਬ ਆਉਣਗੇ।
ਹੂੰ
ਅਸੀਂ ਸਾਰਿਆਂ ਨੇ ਨਿਯੋਤਾ ਦਿੱਤਾ, ਜਥੇਦਾਰ ਸਾਹਿਬ ਆਉਣਗੇ।
ਹੂੰ ਐਸਜੀਪੀਸੀ ਪ੍ਰਧਾਨ।
ਅਸੀਂ ਸਾਰੀ ਪ੍ਰੈਸ ਨੂੰ ਬਿਲਕੁਲ ਜੀ ਸਾਰਿਆਂ ਨੂੰ ਬੇਨਤੀ ਕੀਤੀ, ਹੱਥ ਜੋੜ ਕੇ ਆਉਣਗੇ, ਔਰ ਆਰਮੀ ਦੇ ਮੌਜੂਦਾ ਸਾਬਕਾ ਅਧਿਕਾਰੀ ਸਾਰੇ ਅਸੀਂ ਰਲ ਮਿਲ ਕੇ ਦਿਨ ਮਨਾਵਾਂਗੇ।
ਹੂੰ
ਔਰ ਇਹਦੇ ਵਿੱਚ ਅਸੀਂ ਜੰਗਲਾਤ ਵਿਭਾਗ, ਨਹਿਰੀ ਵਿਭਾਗ, ਪੋਲੂਸ਼ਨ ਬੋਰਡ, ਖੇਤੀਬਾੜੀ ਯੂਨੀਵਰਸਿਟੀ, ਮੈਡੀਕਲ ਦੇ ਕੈਂਪ, ਹੋਮੋਪੈਥਿਕ ਦੇ ਕੈਂਪ, ਦਸਤਾਰਬੰਦੀ ਦੇ ਮੁਕਾਬਲੇ, ਆਲਮੋਸਟ ਅਸੀਂ ਸਾਰੇ ਜਿਹੜੇ ਕੈਂਪ ਲੱਗ ਰਹੇ ਆ ਭਰੂਣ ਹੱਤਿਆ ਦੇ, ਨਸ਼ਾ ਛਡਾਊ ਦੇ, ਤੇ ਮੇਰੇ ਹਿਸਾਬ ਨਾਲ ਕੋਈ ਰਹਿ ਨਹੀਂ ਜਾਣਾ। ਇੱਕ ਬਹੁਤ ਵਧੀਆ ਤਰੀਕੇ ਨਾਲ ਅਸੀਂ ਮਨਾਵਾਂਗੇ ਦਿਨ, ਜਿਹੜਾ ਚੰਗੇ ਲੋਕਾਂ ਨੇ ਸਾਥ ਬਹੁਤ ਦਿੱਤਾ ਔਰ ਪ੍ਰਸ਼ਾਸਨ ਨੇ ਬੜਾ ਸਾਥ ਦਿੱਤਾ। ਮੈਂ ਤੇ ਦੇਖੋ ਧੰਨਵਾਦ ਹੀ ਕਰ ਸਕਦਾ, ਜਿਹੜੇ ਬੰਦੇ ਨੇ ਸਾਥ ਦਿੱਤਾ ਉਹਦਾ ਧੰਨਵਾਦ ਕਰੋ, ਤੇ ਜਿਹੜੇ ਲੋਕ ਰੌਲਾ ਪਾਉਂਦੇ ਉਹਨਾਂ ਕਿਸੇ ਨੇ ਸਾਥ ਨਹੀਂ ਕਿਸੇ ਤਰ੍ਹਾਂ ਦਾ ਵੀ ਦਿੱਤਾ।
ਹੂੰ ਬਹੁਤ ਬਹੁਤ ਧੰਨਵਾਦ ਸੋਨੂ ਜੀ ਤੁਹਾਡਾ, ਤੁਸੀਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਗੇ ਪਰੇਡ ਨੂੰ ਲੈ ਕੇ ਜਦੋਂ ਉਹਨਾਂ ਦੇ ਦਿਮਾਗ 'ਚ ਇਹ ਗੱਲ ਆਈ ਤਾਂ ਅਚਾਨਕ ਹੀ ਜਿਹੜਾ ਨਾਮ ਹੈ ਉਹ ਜਨਰਲ ਹਰਬਖਸ਼ ਸਿੰਘ ਦਾ ਸਾਹਮਣੇ ਆਇਆ। ਹਾਲਾਂਕਿ ਬਹੁਤ ਸਾਰੇ ਸਾਡੇ ਕੌਮ ਦੇ ਯੋਧੇ ਨੇ ਜਿਨ੍ਹਾਂ ਦੇ ਦਿਨ ਜਿਹੜੇ ਨੇ ਉਹ ਮਨਾਏ ਜਾ ਸਕਦੇ ਨੇ, ਲੇਕਿਨ ਕਿਤੇ ਨਾ ਕਿਤੇ ਇਹ ਗੇ ਪਰੇਡ ਜਿਹੜੀ ਸੀਗੀ ਜ਼ਰੂਰ ਲੋਕਾਂ ਨੂੰ ਝੰਜੋੜਦੀ ਹੋਈ ਨਜ਼ਰ ਆ ਸਕਦੀ ਸੀ। ਲੇਕਿਨ ਹੁਣ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਬਹੁਤ ਸਾਰੇ ਲੋਕ ਜਿਹੜਾ ਇਹਨਾਂ ਦਾ ਸਾਥ ਜਿਹੜਾ ਹੈ ਉਹ ਦਿੰਦੇ ਹੋਏ ਨਜ਼ਰ ਨਹੀਂ ਆਏ। ਬੇਸ਼ੱਕ ਰਾਜਨੀਤਿਕ ਲੀਡਰ ਵੀ ਨੇ, ਬਹੁਤ ਰਸੂਖ ਰੱਖਦੇ ਨੇ, ਵੱਡੇ ਵੱਡੇ ਲੀਡਰਸ ਦੇ ਨਾਲ ਇਹਨਾਂ ਦਾ ਬਹਿਣਾ ਖਲੋਣਾ ਵੀ ਹੈ, ਲੇਕਿਨ ਇਹਨਾਂ ਦਾ ਇਹ ਵੀ ਕਿ ਸ਼ਿਕਾਇਤ ਹੈ ਕਿ ਉਹ ਲੀਡਰ ਵੀ ਜਿਹੜਾ ਇਹਨਾਂ ਦੀ ਸਾਰ ਲੈਂਦੇ ਹੋਏ ਨਜ਼ਰ ਨਹੀਂ ਆਏ। ਹੁਣ ਵੇਖਣਾ ਹੋਵੇਗਾ ਕਿ ਕੱਲ੍ਹ ਯਾਨੀ ਕਿ ਸਤਾਈ ਤਰੀਕ ਨੂੰ ਜੋ ਪ੍ਰੋਗਰਾਮ ਹੋਵੇਗਾ ਉਸ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆਉਂਦੇ ਨੇ ਤੇ ਜੋ ਸਾਡੇ ਕੌਮ ਦੇ ਯੋਧੇ ਨੇ ਉਸ ਦੀ ਉਸ ਦੀ ਜੋ ਦਿਨ ਮਨਾਇਆ ਜਾਏਗਾ ਉਸ ਉੱਤੇ ਕਿੰਨੇ ਕੁ ਲੋਕ ਜਿਹੜੇ ਨੇ ਉਹ ਸਾਥ ਦਿੰਦੇ ਹੋਏ ਸੋਨੂ ਜੰਡਿਆਲਾ ਹੋਣਾ ਅਤੇ ਨਾਲ ਇਹਨਾਂ ਦੇ ਪ੍ਰਬੰਧਕ ਟੀਮ ਦਾ ਦਿੰਦੇ ਹੋਏ ਨਜ਼ਰ ਆਉਣਗੇ, ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਕੱਲ੍ਹ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਹੈ ਉਹ ਹੋਣ ਜਾ ਰਿਹਾ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।